ਲੁਧਿਆਣਾ ਸ਼ਹਿਰ ਦੇ ਬਾਹਰਵਾਰ ਲਾਡੋਵਾਲ ਟੋਲ ਪਲਾਜ਼ਾ ਤੇ ਹੋਏ ਭਿਆਨਕ ਸੜਕ ਹਾਦਸੇ ਨੇ ਜਗਰਾਉਂ ਸ਼ਹਿਰ ਦੇ ਤਿੰਨ ਪਰਿਵਾਰਾਂ ਦੇ ਚਿਰਾਗ ਬੁਝਾ ਦਿੱਤੇ ਹਨ। ਇਸ ਘਟਨਾ ਤੋਂ ਬਾਅਦ ਮ੍ਰਿਤਕ ਪਰਿਵਾਰਾਂ ਦੇ ਘਰਾਂ 'ਚ ਸੋਗ ਪਸਰ ਗਿਆ ਤੇ ਤੁਹਾਨੂੰ ਦੱਸ ਦਈਏ ਕਿ ਲੰਘੀ ਰਾਤ ਲਾਡੋਵਾਲ ਟੋਲ ਪਲਾਜ਼ਾ ਨੇੜੇ ਉਸ ਵੇਲੇ ਭਿਆਨਕ ਹਾਦਸਾ ਵਾਪਰਿਆ, ਜਦੋਂ ਤਿੰਨ ਦੋਸਤ ਆਪਣੀ ਕਾਰ ਰਾਹੀਂ ਜਗਰਾਉਂ ਤੋਂ ਲੁਧਿਆਣਾ ਲਈ ਸ਼ਾਪਿੰਗ ਕਰਨ ਲਈ ਨਿਕਲੇ ਸਨ ਤਾਂ ਭਿਆਨਕ ਸੜਕ ਹਾਦਸੇ ਦਾ ਸ਼ਿਕਾਰ ਹੋ ਗਏ। ਜਗਰਾਉਂ ਦੇ Ajit ਨਗਰ ਦੇ ਨੌਜਵਾਨ ਸਿਮਰਨਜੀਤ ਸਿੰਘ ਸਿੰਮੂ, ਕੋਟੇ ਖਜੂਰਾਂ ਦੇ ਸਤਪਾਲ ਸਿੰਘ ਸੁਖਾ ਅਤੇ ਵੀਰੂ ਦੀ ਦਰਦਨਾਕ ਮੌਤ ਹੋ ਗਈ। ਦੇਰ ਰਾਤ ਜਦੋਂ ਇਸ ਘਟਨਾ ਦੀ ਖਬਰ ਸਾਹਮਣੇ ਆਈ ਤਾਂ ਪਰਿਵਾਰਾਂ ਵਿੱਚ ਸੋਗ ਦੀ ਲਹਿਰ ਦੌੜ ਗਈ। ਪਰਿਵਾਰਕ ਮੈਂਬਰਾਂ ਵੱਲੋਂ ਇਸ ਘਟਨਾਕ੍ਰਮ ਤੇ ਸ਼ੱਕ ਜਤਾਇਆ ਗਿਆ ਹੈ ਤੇ ਉਹਨਾਂ ਨੇ ਇਸ ਮਾਮਲੇ ਤੇ ਬਰੀਕੀ ਨਾਲ ਜਾਂਚ ਦੀ ਮੰਗ ਕੀਤੀ ਹੈ।
ਅਵਤਾਰ ਸਿੰਘ ਆ ਜੀ।
ਇੱਕ ਕੀ ਨਾਮ ਵੀਰ ਜੀ?
ਅਵਤਾਰ ਸਿੰਘ ਆ ਜੀ ਮੇਰਾ।
ਅੱਛਾ, ਇਹ ਕੀ ਹਾਦਸਾ ਹੋਇਆ ਵੀਰ ਜੀ ਰਾਤੀ ਇਹ?
ਪਤਾ ਨਹੀਂ ਜੀ, ਉੱਥੇ ਲੁਧਿਆਣੇ ਗਏ ਨੇ ਸ਼ੋਪਿੰਗ ਕਰਨ ਮੈਂ ਆਪਦੇ ਦੋਸਤਾਂ ਦੇ ਨਾਲ।
ਅੱਛਾ ਜੀ।
ਸਾਨੂੰ ਤਾਂ ਬਾਅਦ ਚ ਗਿਆਰਾਂ ਵਜੇ ਫੋਨ ਆਇਆ ਵਾ ਵੀ ਇੱਦਾਂ ਕਰਕੇ ਮੁੰਡੇ ਦੀ ਡੈਥ ਹੋਈ ਆ। ਉਹ ਵੀ ਉਹਨਾਂ ਨੇ ਪੁਲਿਸ ਵਾਲੇ ਨੰਬਰ ਨੰਬਰ ਕੱਢਿਆ ਵਿੱਚੋਂ ਤੇ ਫਿਰ ਸਾਨੂੰ ਪਤਾ ਲੱਗਿਆ ਵਾ।
ਤੁਹਾਡਾ ਬੱਚਾ ਕੀ ਲੱਗਦਾ ਸੀ ਜੀ?
ਮੇਰਾ ਭਤੀਜਾ ਸੀਗਾ।
ਕੀ ਨਾਮ ਹੈ ਜੀ ਉਹਦਾ?
ਬਿਕਰਮਜੀਤ ਸਿੰਘ ਉਹਦਾ ਉਹਦਾ ਨਾਂ ਸਿਮਰਨਜੀਤ ਸਿੰਘ ਆ, ਉਮਰ ਉਹਦੀ ਤੇਈ ਸਾਲ ਆ।
ਉਮਰ ਕਿੰਨੀ ਕੁ ਹੈ? ਅੱਛਾ ਜੀ, ਵੈਸੇ ਹੀ ਗਏ ਸੀ ਕਿ ਸ਼ਾਪਿੰਗ ਸ਼ੂਪਿੰਗ ਕਰਨੀ?
ਆਹੀ ਕਹਿੰਦੇ ਸੀ ਕੱਪੜੇ ਕੁੱਪੜੇ ਲੈ ਕੇ ਆਉਣੇ ਆ ਕਿ ਲੁਧਿਆਣਿਓਂ।
ਅੱਛਾ ਜੀ, ਇਹ ਯਾਰ ਦੋਸਤ ਹੀ ਸੀ ਸਾਰੇ?
ਹਾਂਜੀ, ਜਿਹੜੇ ਇਕੱਠੇ ਯਾਰ ਦੋਸਤੀ ਸੀਗੇ।
ਅੱਛਾ, ਕਿੰਨੇ, ਚਾਰ ਪੰਜ ਜਣੇ ਸੀ ਕਹਿੰਦੇ?
ਚਾਰ ਪੰਜ ਜਣੇ ਦੱਸਦੇ ਆ, ਬਾਕੀ ਹਜੇ ਦੇਖੋ ਹੁਣ ਕੀ ਬਣਦਾ ਵੀ ਪਤਾ ਨਹੀਂ ਲੱਗਾ, ਗਏ ਹੋਏ ਨੇ। ਸਾਨੂੰ ਪੂਰੀ ਜਾਣਕਾਰੀ ਤਾਂ ਹੈ ਨਹੀਂ ਗੀ ਇਹਦੇ ਬਾਰੇ।
ਅੱਛਾ ਜੀ।
ਹੁਣ ਆਉਣਗੇ ਹੁਣ।
ਤੁਹਾਨੂੰ ਰਾਤ ਹੀ ਪਤਾ ਲੱਗਿਆ ਸੀ ਵੀ ਡੈਥ ਹੋ ਗਈ ਹੈ ਜਾਂ ਤੁਹਾਨੂੰ ਕਿਹਾ ਗਿਆ ਵੀ?
ਨਹੀਂ, ਰਾਤ ਤੱਕ ਕਹਿੰਦੇ ਵੀ ਸੱਟਾਂ ਬਹੁਤੀਆਂ ਨੇ ਵੀ ਤੁਸੀਂ ਆ ਜਾਓ।
ਅੱਛਾ।
ਤੁਹਾਨੂੰ ਪੁਲਿਸ ਵਾਲਿਆਂ ਨੇ ਸੁਣਿਆ ਦਿੱਤਾ ਕਿੰਨੇ?
ਤੇ ਹਾਂ, ਉੱਥੇ ਜਿਹੜੀ ਪੁਲਿਸ ਚੌਕੀ ਆ ਲਾਡੋਵਾਲ ਦੀ, ਉਹਨਾਂ ਦਾ ਮੈਂ ਫੋਨ ਆਇਆ ਸੀਗਾ।
ਹਾਂਜੀ। ਅੱਛਾ ਜੀ।
ਉਹਨਾਂ ਨੇ ਸਾਨੂੰ ਫੋਨ ਕੀਤਾ, ਫਿਰ ਅਸੀਂ ਉਹ ਗਏ, ਸਾਡੇ ਮੇਰਾ ਭਰਾ ਗਿਆ ਵਾ, ਮਤਲਬ ਉਹਦਾ ਡੈਡੀ ਸਿਮਰਨ ਦਾ। ਤੇ ਇਹ ਪਲੱਸ ਟੂ ਕੀਤੀ ਹੋਈ ਸੀਗੀ ਇਹਦੀ।
ਇਹ ਕਿੰਨਾ ਪੜ੍ਹਿਆ ਸੀ ਬੱਚਾ ਇਹ? ਅੱਛਾ ਜੀ, ਅੱਗੇ ਪੜ੍ਹਾਈ ਜਾਰੀ ਸੀ?
ਹਾਂਜੀ। ਨਹੀਂ ਨਹੀਂ, ਫ੍ਰੀ ਹੋਈ ਸੀਗਾ।
ਅੱਛਾ ਜੀ।
ਹਾਂ, ਹੁਣ ਤਾਂ ਫ੍ਰੀ ਵਾਂਗੂ ਸੀਗਾ ਬਸ ਆ।
ਗੱਡੀ ਇਹਦੀ ਆਪਦੀ ਸੀ ਜੀ?
ਗੱਡੀ ਆਪਦੀ ਲਈ ਸੀ, ਦੋ ਹੋ ਗਏ ਢਾਈ ਤਿੰਨ ਮਹੀਨੇ ਲਈ ਨੂੰ।
ਜਿਹੜੇ
ਅੱਛਾ ਜੀ।
ਹੂੰ।
ਨਾਲ ਦੋ ਮੁੰਡੇ ਸੀਗੇ ਉਹ ਵੀ ਜਗਰਾਉਂ ਦੇ ਸੀਗੇ?
ਜਗਰਾਉਂ ਦੇ ਹੀ ਆ ਕਿਤੇ ਪੰਜ ਨੰਬਰ ਚੁੰਗੀ ਸਾਈਡ ਦੇ ਦੱਸਦੇ ਆ।
ਅੱਛਾ ਅੱਛਾ।
ਅੱਛਾ ਜੀ।
ਉਹ ਪਹਿਲਾਂ ਇਹਨਾਂ ਦੇ ਨਾਲ ਘਰੇ ਆਉਣ ਜਾਣ ਸੀ ਉਹਦਾ?
ਹਾਂ, ਆਉਣ ਜਾਣ ਹਾਂ ਕਾਫੀ ਸੀ ਇਹਨਾਂ ਦਾ ਆਪਸ ਵਿੱਚ, ਆਉਂਦੇ ਉੱਠਦੇ ਸੀ ਦੋ ਚਾਰੇ ਪੰਜੇ ਜਾਣੇ।
ਅੱਛਾ।
ਹਾਂਜੀ।
ਤੇ ਤੁਹਾਨੂੰ ਫਿਰ ਕਦੋਂ ਸ- ਉੱਥੇ ਜਾ ਕੇ ਪਤਾ ਲੱਗਿਆ ਮੌਤ ਦਾ?
ਮੈਂ ਉਦੋਂ ਉੱਥੇ ਜਾ ਕੇ ਪਤਾ ਲੱਗਿਆ, ਉਦੋਂ ਉਹ ਲੈ ਗਏ ਸੀ ਚੱਕ ਕੇ, ਸ਼ਾਇਦ ਹਸਪਤਾਲ ਲੈ ਕੇ ਗਏ ਹੁਣ, ਤੇ ਉਦੋਂ ਬਾਅਦ ਦਿਖਾਏ ਤਾਂ ਹੈ ਨਹੀਂ ਗੇ ਸਾਨੂੰ। ਹੁਣ ਤਾਂ ਵੀ ਬਿਆਨਬਾਜ਼ੀ ਹਜੇ ਹੋ ਰਹੀ ਆ ਤੇ ਤਿੰਨ ਜਣਿਆਂ ਦੀ ਹੋ ਗਈ ਆ, ਬਾਕੀ ਦੋ ਦੀ ਹਜੇ ਬਾਕੀ ਆ।
ਹਾਦਸੇ ਦੇ ਕਾਰਨ ਦਾ ਕੁਝ ਪਤਾ ਲੱਗਿਆ ਜੀ?
ਹਾਦਸੇ ਦੇ ਕਾਰਨ ਦਾ ਜੀ ਗੱਡੀ ਡਿਵਾਈਡਰ ਦੇ ਨਾਲ ਟਕਰਾਈ ਹੋਈ ਦੱਸਦੇ ਆ ਬਸ, ਬਾਕੀ ਹਜੇ ਕੋਈ ਨਹੀਂ ਪਤਾ ਹੈਗਾ ਵੀ ਕਿੰਨੀ ਸਪੀਡ ਸੀ ਗੱਡੀ ਦੀ, ਕਿਉਂ ਟਕਰਾਈ ਆ, ਕਿਵੇਂ ਹੋਈ ਆ।
ਕੋਈ ਤੁਹਾਨੂੰ ਸ਼ੰਕਾ ਵੀ ਆ ਕੋਈ ਵੀ ਕਿਤੇ ਕੋਈ ਹੋਰ ਵੀ ਘਟਨਾ ਹੋ ਸਕਦੀ?
ਨਹੀਂ, ਸ਼ੰਕਾ ਤਾਂ ਇਹਦੇ ਵਿੱਚ ਕੋਈ ਨਹੀਂ, ਇਕੱਠੇ ਗਏ ਨੇ ਇੱਥੋਂ ਅੱਜ ਦੇ ਕਿਹੜੇ ਦੇ ਦੁਪਹਿਰੇ ਗਏ ਨੇ, ਬਾਅਦ ਕਰਦੇ ਕਰਾਉਂਦੇ ਸ਼ਾਮ ਨੂੰ ਇੱਥੋਂ ਨਿਕਲੇ ਹੋਣਗੇ ਸੱਤ ਕੁ ਵਜੇ। ਹੋਈ ਕਿੱਦਾਂ ਵਾ ਇਹ ਹੁਣ ਜੇ ਤਾਂ ਕੋਈ ਬੱਚਾ ਦੱਸਦੇ ਵੀ ਜਿਉਂਦਾ ਹੁੰਦਾ ਫੇਰ ਹੀ ਆ, ਉਹ ਤਾਂ ਦੱਸਦੇ ਵੀ ਪੰਜ ਜਣੇ ਵਿੱਚ ਸੀ, ਪੰਜੇ ਜਣੇ ਡੈੱਡ ਆ।
ਠੀਕ ਹੈ ਜੀ।
ਹਾਂਜੀ।
ਮੇਰਾ ਨਾਮ ਗਗਨਦੀਪ ਹੈ ਜੀ।
ਅੱਛਾ, ਕੀ ਘਟਨਾ ਵਾਪਰੀ ਹੈ ਜੀ?
ਘਟਨਾ ਜੀ ਵਾਪਰੀ ਇਹ ਹੈ ਕਿ ਭਰਾ ਮੇਰਾ ਸ਼ਾਪਿੰਗ ਕਰਨ ਗਿਆ ਸੀਗਾ ਜੀ। ਸਾਢੇ ਅੱ- ਤੇ ਉਹ ਸੀਗੇ ਤਿੰਨ ਜਣੇ, ਇੱਥੋਂ ਘਰੋਂ ਗਏ ਜੀ।
ਕਿੰਨੇ ਜਾਣੇ ਸੀਗੇ? ਅੱਛਾ ਜੀ।
ਤੇ ਸਾਢੇ ਅੱਠ ਵਜੇ ਗਏ ਜੀ ਇੱਥੋਂ, ਤੇ ਬਾਅਦ ਚੋਂ ਦਸ- ਸਾਢੇ ਦਸ ਵਜੇ ਤੱਕ ਗੱਲ ਹੋਈ ਆ, ਉਹ ਲੁਧਿਆਣੇ ਗਏ ਸ਼ਾਪਿੰਗ ਕਰਨ। ਇੱਥੋਂ ਤਿੰਨ ਜਣੇ ਗਏ ਜੀ, ਤੇ ਗਾਂਹ ਕੁੜੀਆਂ ਦਾ ਪਤਾ ਨਹੀਂ ਸੀਗਾ ਜੀ ਵੀ ਉਹਨਾਂ ਨੇ ਕਿੱਥੋਂ ਲਿਆਂਦੇ ਆ, ਕਿੱਥੋਂ ਨਹੀਂ ਲਿਆਂਦੇ ਮਤਲਬ ਕਿ। ਤੇ ਫਿਰ ਉਹਨਾਂ ਦਾ ਸਾਨੂੰ ਆਇਆ ਸੀਗਾ ਦੋ ਵਜੇ ਫੋਨ ਜੀ, ਵੀ ਉਹਨਾਂ ਦੇ ਐਕਸੀਡੈਂਟ ਹੋ ਗਿਆ ਤੇ ਡੈਥ ਹੋ ਗਈ ਆ। ਤੇ ਜਿਹੜੀ ਉਹਨਾਂ ਨੇ ਦੋ ਵਜੇ ਵਾਲੀ ਪਾਈ ਹੋਈ ਆ ਫੋਟੋ, ਉਹ 'ਚ ਗੱਡੀ ਸਾਫ਼ ਕਲੀਅਰ ਆ ਰਹੀ ਆ। ਜਿਹੜੀ ਸਾਢੇ ਤਿੰਨ ਵਜੇ ਵਾਲੀ ਪਾਈ ਆ, ਉਹ 'ਚ ਸਾਰੀ ਗੱਡੀ ਟੁੱਟੀ ਆ ਰਹੀ ਹੈ।
ਮਤਲਬ ਤੁਹਾਨੂੰ ਕੋਈ ਸ਼ੱਕ ਹੈ ਇਸ ਚੀਜ਼ ਤੇ?
ਸ਼ੱਕ ਹੈ ਜੀ।
ਸਾਨੂੰ ਇਹ ਚੀਜ਼ ਦਾ ਪੂਰਾ ਇਨਸਾਫ ਮਿਲਣਾ ਚਾਹੀਦਾ ਗਾ, ਪੂਰਾ
ਪੂਰਾ ਸ਼ੱਕ ਹੈ।
ਕੀ
ਕੀ ਸ਼ੱਕ ਹੈ ਜੀ ਇਹ ਤੇ?
ਇਨਸਾਫ।
ਲੱਗਦਾ ਤੁਹਾਨੂੰ ਇਹ?
ਸਰ, ਬੰਦੇ ਦਾ ਐਕਸੀਡੈਂਟ ਹੁੰਦਾ, ਐਕਸੀਡੈਂਟ
ਇਹ ਤੁਹਾਨੂੰ ਐਕਸੀਡੈਂਟ ਨਹੀਂ ਲੱਗ ਰਿਹਾ ਇਹ?
ਸਾਨੂੰ ਐਕਸੀਡੈਂਟ ਨਹੀਂ ਲੱਗਦਾ ਜੀ।
ਕਿੱਥੋਂ ਲੱਗਦਾ ਸਰ?
ਹਾਂਜੀ,
ਐਕਸੀਡੈਂਟ ਹੁੰਦਾ ਹੀ ਬੰਦੇ ਦੇ ਮਾੜਾ ਮੋਟਾ ਸੱਟ ਵੱਜਦੀ ਹੈ ਜੀ, ਪੂਰਾ ਸਰੀਰ ਹੁੰਦਾ ਬਈ।
ਤੇ ਸੱਟ ਕੱਖ ਹੀ ਨਹੀਂ ਹੈਗਾ ਜੀ, ਖੋਪੜੀਆਂ
ਇੱਥੇ ਸਰੀਰ ਹੈ ਹੀ ਕੁਛ ਨਹੀਂ ਗਾ ਜੀ।
ਬੋਡੀਆਂ
ਬੋਡੀ
ਡਾਈਆਂ, ਖੋਪੜੀ
ਬੋਡੀਆਂ
ਅਲੱਗ-ਅਲੱਗ ਚੱਲ ਰਹੀਆਂ।
ਨਾ ਨਾ ਟੱਟ ਪਾਸ ਪਿਆ ਜੀ ਸਾਰੇ।
ਮਿਲਦੀਆਂ ਨਹੀਂ ਜੀ, ਕਿਸੇ ਦੀ ਬਾਂਹ, ਕਿਸੇ ਦੀਆਂ ਲੱਤਾਂ ਜੀ।
ਅੱਛਾ
ਕਿਵੇਂ ਕਿਵੇਂ? ਇੱਕ ਮਿੰਟ, ਦੁਬਾਰਾ ਤੁਸੀਂ ਦੱਸੋ।
ਖੋਪੜੀਆਂ ਸਭ ਕੁਝ ਡਾਇਆ ਪਿਆ ਜੀ ਉਹਨਾਂ ਦਾ।
ਨਹੀਂ ਯਾਰ, ਤੁਸੀਂ ਦੱਸੋ।
ਬੋਡੀਆਂ ਮਿਲਦੀਆਂ ਨਹੀਂ ਪਈਆਂ, ਕਿਸੇ ਦੀ ਬਾਂਹ ਆ, ਕਿਸੇ ਦੀ ਲੱਤ ਆ ਜੀ, ਪੂਰਾ ਸਰੀਰ ਮਿਲ ਨਹੀਂ ਰਿਹਾ ਕਿਸੇ ਦਾ ਜੀ।
ਅੱਛਾ, ਦੂਰ ਦੂਰ ਖਿਲੜੀਆਂ ਵੀ, ਦੂਰ ਦੂਰ ਖਿਲ ਰਹੀਆਂ ਵੈਸੇ ਉਹ।
ਸਾਨੂੰ ਪੂਰਾ ਇਨਸਾਫ ਚਾਹੀਦਾ ਜੀ ਇਹ ਗੱਲ ਦਾ ਜੀ। ਦੂਰ ਦੂਰ ਖੇਡਣੇ ਪਈਆਂ ਜੀ, ਪੁਲ ਤੇ ਐਕਸੀਡੈਂਟ ਹੋਇਆ ਗਾ ਤੇ ਲਾਸ਼ਾਂ ਮੈਂ ਉਹ ਬਾਂਹ ਚੋਂ ਲੱਭਦੀਆਂ ਪਈਆਂ ਜੀ।
ਹਾਂਜੀ। ਅੱਛਾ ਜੀ, ਤੇ ਗੱਡੀ ਦੀ ਹਾਲਤ ਜੋ ਹੈਗੀ ਉਹ ਕਿਸ ਤਰ੍ਹਾਂ ਦੀ?
ਗੱਡੀ ਦੀ ਹਾਲਤ ਜੀ ਇਹਨਾਂ ਨੇ ਪਹਿਲਾਂ ਸਾਫ਼ ਦਿਖਾਈ ਹੋਈ ਹੈ ਫੋਟੋ 'ਚ ਤੇ ਬਾਅਦ ਚੋਂ ਇਹਨਾਂ ਨੇ ਬੁਰੀ ਹਾਲਤ ਕੀਤੀ ਪਈ ਹੈ ਗੱਡੀ ਦੀ।
ਤੇ ਪੁਲਿਸ ਕੀ ਕਹਿ ਰਹੀ ਹੈ ਜੀ? ਪੁਲਿਸ ਐਕਸੀਡੈਂਟ ਦੱਸ ਰਹੀ ਹੈ ਇਹਨੂੰ?
ਪੁਲਿਸ ਐਕਸੀਡੈਂਟ ਦੱਸ ਰਹੀ ਹੈ ਜੀ ਇਹਨਾਂ ਨੂੰ।
ਤੇ ਤੁਹਾਨੂੰ ਕੀ ਸ਼ੱਕ ਹੈ ਜੀ ਇਹਦੇ ਤੇ?
ਸਾਨੂੰ ਤਾਂ ਜੀ ਸ਼ੱਕ ਹੈਗਾ ਲੜਾਈ ਦਾ ਹੀ ਹੈ ਜੀ ਇਹਨਾਂ ਦਾ।
ਇਨਕੁਆਰੀ ਹੋਵੇ ਇਹਦੀ ਪੂਰੀ। ਇਨਕੁਆਰੀ ਹੋਵੇ।
ਇਹਦੀ ਇਨਕੁਆਇਰੀ ਹੋਵੇ।
ਬਰੀਕੀ ਤੌਰ ਤੇ ਇਨਕੁਆਰੀ ਹੋਈ ਜੀ, ਬਰੀਕੀ ਤੌਰ ਤੇ।
ਅੱਛਾ, ਤੁਹਾਨੂੰ ਸ਼ੱਕ ਹੈ ਵੀ ਇਨਕੁਆਇਰੀ ਦੇ ਵਿੱਚ ਕੁਝ ਨਿਕਲੂਗਾ ਜੀ?
ਜਿਹੜਾ ਤੁਹਾਡਾ ਜਿਹੜਾ
ਹਾਂਜੀ,
ਹਾਂਜੀ, ਨਿਕਲੂਗਾ ਜੀ।
ਤੁਹਾਡਾ ਕਿਸੇ ਨਾਲ ਉਹਦਾ ਕੋਈ ਕੋਈ ਦੁਸ਼ਮਣੀ ਰੰਜਿਸ਼ ਕੋਈ ਪੁਰਾਣੀ ਸੀ?
ਉਹ ਉਹਨਾਂ ਦਾ ਪਤਾ ਨਹੀਂ ਗਈ।
ਤੇ ਜਿਹੜੇ ਮੁੰਡੇ ਡੈਥ ਹੋਈ ਉਹਦਾ ਕੀ ਨਾਮ ਹੈ?
ਉਹਨਾਂ ਸਾਨੂੰ ਕੁਝ ਨਹੀਂ ਪਤਾ ਜੀ। ਸੁਖਪ੍ਰੀਤ ਸਿੰਘ।
ਸਤਪਾਲ ਸਿੰਘ ਹੈ ਜੀ ਇੱਕ ਤਾਂ ਨਾ ਵੀਰੂ ਹੈ ਜੀ।
ਅੱਛਾ ਜੀ, ਕਿੰਨੀ ਕੁ ਉਮਰ ਦੇ ਇਹ?
ਇੱਕ ਬਾਈ ਸਾਲਾਂ ਦਾ, ਇੱਕ ਚੌਵੀਆਂ ਦਾ ਜੀ।
ਤੁਹਾਡੀ ਕੀ ਰਿਸ਼ਤੇਦਾਰੀ ਵੀਰੇ?
ਮੇਰਾ ਭਰਾ ਹੈਗਾ ਜੀ ਸਗਾ।
ਦੋਨੇ ਹੀ?
ਲੁਧਿਆਣਾ ਸ਼ਹਿਰ ਦੇ ਬਾਹਰਵਾਰ ਲਾਡੋਵਾਲ ਟੋਲ ਪਲਾਜ਼ਾ ਤੇ ਹੋਏ ਭਿਆਨਕ ਸੜਕ ਹਾਦਸੇ ਨੇ ਜਗਰਾਉਂ ਸ਼ਹਿਰ ਦੇ ਤਿੰਨ ਪਰਿਵਾਰਾਂ ਦੇ ਚਿਰਾਗ ਬੁਝਾ ਦਿੱਤੇ ਹਨ। ਇਸ ਘਟਨਾ ਤੋਂ ਬਾਅਦ ਮ੍ਰਿਤਕ ਪਰਿਵਾਰਾਂ ਦੇ ਘਰਾਂ 'ਚ ਸੋਗ ਪਸਰ ਗਿਆ ਤੇ ਤੁਹਾਨੂੰ ਦੱਸ ਦਈਏ ਕਿ ਲੰਘੀ ਰਾਤ ਲਾਡੋਵਾਲ ਟੋਲ ਪਲਾਜ਼ਾ ਨੇੜੇ ਉਸ ਵੇਲੇ ਭਿਆਨਕ ਹਾਦਸਾ ਵਾਪਰਿਆ ਜਦੋਂ ਤਿੰਨ ਦੋਸਤ ਆਪਣੀ ਕਾਰ ਰਾਹੀਂ ਜਗਰਾਉਂ ਤੋਂ ਲੁਧਿਆਣਾ ਲਈ ਸ਼ਾਪਿੰਗ ਕਰਨ ਲਈ ਨਿਕਲੇ ਸਨ ਤਾਂ ਭਿਆਨਕ ਸੜਕ ਹਾਦਸੇ ਦਾ ਸ਼ਿਕਾਰ ਹੋ ਗਏ। ਜਗਰਾਉਂ ਦੇ Ajit ਨਗਰ ਦੇ ਨੌਜਵਾਨ ਸਿਮਰਨਜੀਤ ਸਿੰਘ ਸਿੰਮੂ, ਕੋਟੇ ਖਜੂਰਾਂ ਦੇ ਸਤਪਾਲ ਸਿੰਘ ਸੁਖਾ ਅਤੇ ਵੀਰੂ ਦੀ ਦਰਦਨਾਕ ਮੌਤ ਹੋ ਗਈ। ਦੇਰ ਰਾਤ ਜਦੋਂ ਇਸ ਘਟਨਾ ਦੀ ਖਬਰ ਸਾਹਮਣੇ ਆਈ ਤਾਂ ਪਰਿਵਾਰਾਂ ਵਿੱਚ ਸੋਗ ਦੀ ਲਹਿਰ ਦੌੜ ਗਈ। ਪਰਿਵਾਰਕ ਮੈਂਬਰਾਂ ਵੱਲੋਂ ਇਸ ਘਟਨਾਕ੍ਰਮ ਤੇ ਸ਼ੱਕ ਜਤਾਇਆ ਗਿਆ ਹੈ ਤੇ ਉਹਨਾਂ ਨੇ ਇਸ ਮਾਮਲੇ ਤੇ ਬਰੀਕੀ ਨਾਲ ਜਾਂਚ ਦੀ ਮੰਗ ਕੀਤੀ ਹੈ।
ਅਵਤਾਰ ਸਿੰਘ ਆ ਜੀ।
ਇੱਕ ਕੀ ਨਾਮ ਵੀਰ ਜੀ?
ਅਵਤਾਰ ਸਿੰਘ ਆ ਜੀ ਮੇਰਾ।
ਅੱਛਾ, ਇਹ ਕੀ ਹਾਦਸਾ ਹੋਇਆ ਵੀਰ ਜੀ ਰਾਤੀ ਇਹ?
ਪਤਾ ਨਹੀਂ ਜੀ, ਉੱਥੇ ਲੁਧਿਆਣੇ ਗਏ ਨੇ ਸ਼ਾਪਿੰਗ ਕਰਨ ਮੈਂ ਆਪਦੇ ਦੋਸਤਾਂ ਦੇ ਨਾਲ।
ਅੱਛਾ ਜੀ।
ਸਾਨੂੰ ਤਾਂ ਬਾਅਦ ਚ ਗਿਆਰਾਂ ਵਜੇ ਫੋਨ ਆਇਆ ਵਾ ਵੀ ਇੱਦਾਂ ਕਰਕੇ ਮੁੰਡੇ ਦੀ ਡੈਥ ਹੋਈ ਆ। ਉਹ ਵੀ ਉਹਨਾਂ ਨੇ ਪੁਲਿਸ ਵਾਲੇ ਨੰਬਰ ਨੰਬਰ ਕੱਢਿਆ ਵਿੱਚੋਂ ਤੇ ਫਿਰ ਸਾਨੂੰ ਪਤਾ ਲੱਗਿਆ ਵਾ।
ਤੁਹਾਡਾ ਬੱਚਾ ਕੀ ਲੱਗਦਾ ਸੀ ਜੀ?
ਮੇਰਾ ਭਤੀਜਾ ਸੀਗਾ।
ਕੀ ਨਾਮ ਹੈ ਜੀ ਉਹਦਾ?
ਬਿਕਰਮਜੀਤ ਸਿੰਘ ਉਹਦਾ ਉਹਦਾ ਨਾਂ ਸਿਮਰਨਜੀਤ ਸਿੰਘ ਆ, ਉਮਰ ਉਹਦੀ ਤੇਈ ਸਾਲ ਆ।
ਉਮਰ ਕਿੰਨੀ ਕੁ ਹੈ? ਅੱਛਾ ਜੀ, ਵੈਸੇ ਹੀ ਗਏ ਸੀਗੇ ਸ਼ਾਪਿੰਗ ਸ਼ੂਪਿੰਗ ਕਰਨ ਲਈ?
ਆਹੀ ਕਹਿੰਦੇ ਸੀ ਕੱਪੜੇ ਕੁੱਪੜੇ ਲੈ ਕੇ ਆਉਣੇ ਆ ਕਿ ਲੁਧਿਆਣਿਓਂ।
ਅੱਛਾ ਜੀ, ਤੇ ਯਾਰ ਦੋਸਤ ਹੀ ਸੀ ਸਾਰੇ?
ਹਾਂਜੀ, ਜਿਹੜੇ ਇਕੱਠੇ ਯਾਰ ਦੋਸਤ ਹੀ ਸੀਗੇ।
ਅੱਛਾ, ਕਿੰਨੇ ਚਾਰ ਪੰਜ ਜਣੇ ਸੀ ਕਹਿੰਦੇ?
ਚਾਰ ਪੰਜ ਜਣੇ ਦੱਸਦੇ ਆ, ਬਾਕੀ ਹਜੇ ਦੇਖੋ ਹੁਣ ਕੀ ਬਣਦਾ ਵੀ ਪਤਾ ਨਹੀਂ ਲੱਗਾ, ਗਏ ਹੋਏ ਨੇ। ਸਾਨੂੰ ਪੂਰੀ ਜਾਣਕਾਰੀ ਤਾਂ ਹੈ ਨਹੀਂ ਗੀ ਇਹਦੇ ਬਾਰੇ।
ਅੱਛਾ ਜੀ।
ਹੁਣ ਆਉਣਗੇ ਹੁਣ।
ਤੁਹਾਨੂੰ ਰਾਤ ਹੀ ਪਤਾ ਲੱਗਿਆ ਸੀ ਵੀ ਡੈਥ ਹੋ ਗਈ ਹੈ ਜਾਂ ਕਿ ਤੁਹਾਨੂੰ ਕਿਹਾ ਗਿਆ ਵੀ?
ਨਹੀਂ, ਰਾਤ ਤੱਕ ਕਹਿੰਦੇ ਵੀ ਸੱਟਾਂ ਬਹੁਤੀਆਂ ਨੇ ਵੀ ਤੁਸੀਂ ਆ ਜਾਓ।
ਅੱਛਾ।
ਤੁਹਾਨੂੰ ਪੁਲਿਸ ਵਾਲਿਆਂ ਨੇ ਸੁਣਿਆ ਦਿੱਤਾ ਕਿੰਨੇ?
ਤੇ ਹਾਂ, ਉੱਥੇ ਜਿਹੜੀ ਪੁਲਿਸ ਚੌਕੀ ਆ ਲਾਡੋਵਾਲ ਦੀ, ਉਹਨਾਂ ਦਾ ਮੈਂ ਫੋਨ ਆਇਆ ਸੀਗਾ, ਉਹਨਾਂ ਨੇ ਸਾਨੂੰ ਫੋਨ ਕੀਤਾ।
ਹਾਂਜੀ। ਅੱਛਾ ਜੀ।
ਫਿਰ ਅਸੀਂ ਉਹ ਗਏ, ਸਾਡੇ ਮੇਰਾ ਭਰਾ ਗਿਆ ਵਾ, ਮਤਲਬ ਉਹਦਾ ਡੈਡੀ ਸਿਮਰਨ ਦਾ, ਤੇ ਇਹ ਪਲੱਸ ਟੂ ਕੀਤੀ ਹੋਈ ਸੀਗੀ ਇਹਦੀ।
ਇਹ ਕਿੰਨਾ ਪੜ੍ਹਿਆ ਸੀ ਬੱਚਾ ਇਹ? ਅੱਛਾ ਜੀ, ਅੱਗੇ ਪੜ੍ਹਾਈ ਜਾਰੀ ਸੀ?
ਹਾਂਜੀ। ਨਹੀਂ ਨਹੀਂ, ਫ੍ਰੀ ਹੋਈ ਸੀਗਾ।
ਅੱਛਾ ਜੀ।
ਹਾਂ, ਹੁਣ ਤਾਂ ਫ੍ਰੀ ਵਾਂਗੂ ਸੀਗਾ ਬਸ ਆ।
ਗੱਡੀ ਇਹਦੀ ਆਪਦੀ ਸੀ ਜੀ?
ਬਟ ਗੱਡੀ ਆਪਦੀ ਲਈ ਸੀ, ਦੋ ਹੋ ਗਏ ਢਾਈ ਤਿੰਨ ਮਹੀਨੇ ਲਈ ਨੂੰ।
ਜਿਹੜੇ
ਅੱਛਾ ਜੀ।
ਹੂੰ।
ਨਾਲ ਦੋ ਮੁੰਡੇ ਸੀਗੇ, ਉਹ ਵੀ ਜਗਰਾਉਂ ਦੇ ਸੀਗੇ?
ਜਗਰਾਉਂ ਦੇ ਹੀ ਆ ਕਿਤੇ, ਪੰਜ ਨੰਬਰ ਚੁੰਗੀ ਸਾਈਡ ਦੇ ਦੱਸਦੇ ਆ।
ਅੱਛਾ ਅੱਛਾ।
ਅੱਛਾ ਜੀ।
ਉਹ ਪਹਿਲਾਂ ਇਹਨਾਂ ਦੇ ਨਾਲ ਘਰੇ ਆਉਣ ਜਾਣ ਸੀ ਉਹਦਾ?
ਅਹ ਆਉਣ ਜਾਣ ਹਾਂ ਕਾਫੀ ਸੀ ਇਹਨਾਂ ਦਾ ਆਪਸ ਵਿੱਚ, ਆਉਂਦੇ ਉੱਠਦੇ ਸੀ ਦੋ ਚਾਰੇ ਪੰਜੇ ਜਾਣੇ।
ਅੱਛਾ।
ਹਾਂਜੀ।
ਤੇ ਤੁਹਾਨੂੰ ਫਿਰ ਕਦੋਂ ਸ- ਉੱਥੇ ਜਾ ਕੇ ਪਤਾ ਲੱਗਿਆ ਮੌਤ ਦਾ?
ਮੈਂ ਉਦੋਂ ਉੱਥੇ ਜਾ ਕੇ ਪਤਾ ਲੱਗਿਆ, ਉਦੋਂ ਉਹ ਲੈ ਗਏ ਸੀ ਚੱਕ ਕੇ, ਸ਼ਾਇਦ ਹਸਪਤਾਲ ਲੈ ਕੇ ਗਏ ਹੁਣ, ਤੇ ਉਦੋਂ ਬਾਅਦ ਦਿਖਾਏ ਤਾਂ ਹੈ ਨਹੀਂ ਗੇ ਸਾਨੂੰ। ਹੁਣ ਤਾਂ ਵੀ ਬਿਆਨਬਾਜ਼ੀ ਹਜੇ ਹੋ ਰਹੀ ਆ, ਤੇ ਤਿੰਨ ਜਣਿਆਂ ਦੀ ਹੋ ਗਈ ਆ, ਬਾਕੀ ਦੋ ਦੀ ਹਜੇ ਬਾਕੀ ਆ।
ਹਾਦਸੇ ਦੇ ਕਾਰਨ ਦਾ ਕੁਝ ਪਤਾ ਲੱਗਿਆ ਜੀ?
ਹਾਦਸੇ ਦੇ ਕਾਰਨ ਦਾ ਜੀ ਗੱਡੀ ਡਿਵਾਈਡਰ ਦੇ ਨਾਲ ਟਕਰਾਈ ਹੋਈ ਦੱਸਦੇ ਆ ਬਸ, ਬਾਕੀ ਹਜੇ ਕੋਈ ਨਹੀਂ ਪਤਾ ਹੈਗਾ ਵੀ ਕਿੰਨੀ ਸਪੀਡ ਸੀ ਗੱਡੀ ਦੀ, ਕਿਉਂ ਟਕਰਾਈ ਆ, ਕਿਵੇਂ ਹੋਈ ਆ।
ਕੋਈ ਤੁਹਾਨੂੰ ਸ਼ੰਕਾ ਵੀ ਆ ਕੋਈ ਵੀ ਕਿਤੇ ਕੋਈ ਹੋਰ ਵੀ ਘਟਨਾ ਹੋ ਸਕਦੀ?
ਨਹੀਂ, ਸ਼ੰਕਾ ਤਾਂ ਇਹਦੇ ਵਿੱਚ ਕੋਈ ਨਹੀਂ, ਇਕੱਠੇ ਗਏ ਨੇ ਇੱਥੋਂ ਅੱਜ ਦੇ ਕਿਹੜੇ ਦੇ ਦੁਪਹਿਰੇ ਗਏ ਨੇ, ਬਾਅਦ ਕਰਦੇ ਕਰਾਉਂਦੇ ਸ਼ਾਮ ਨੂੰ ਇੱਥੋਂ ਨਿਕਲੇ ਹੋਣਗੇ ਸੱਤ ਕੁ ਵਜੇ। ਹੋਈ ਕਿੱਦਾਂ ਵਾ ਇਹ ਹੁਣ ਜੇ ਤਾਂ ਕੋਈ ਬੱਚਾ ਦੱਸਦੇ ਵੀ ਜਿਉਂਦਾ ਹੁੰਦਾ ਫੇਰ ਹੀ ਆ, ਉਹ ਤਾਂ ਦੱਸਦੇ ਵੀ ਪੰਜ ਜਣੇ ਵਿੱਚ ਸੀ, ਪੰਜੇ ਜਣੇ ਡੈੱਡ ਆ।
ਠੀਕ ਹੈ ਜੀ।
ਹਾਂਜੀ।
ਮੇਰਾ ਨਾਮ ਗਗਨਦੀਪ ਹੈ ਜੀ।
ਅੱਛਾ, ਕੀ ਘਟਨਾ ਵਾਪਰੀ ਹੈ ਜੀ?
ਘਟਨਾ ਜੀ ਵਾਪਰੀ ਇਹ ਹੈ ਕਿ ਭਰਾ ਮੇਰਾ ਸ਼ਾਪਿੰਗ ਕਰਨ ਗਿਆ ਸੀਗਾ ਜੀ ਸਾਢੇ ਅੱ- ਤੇ ਉਹ ਸੀਗੇ ਤਿੰਨ ਜਣੇ ਇੱਥੋਂ ਘਰੋਂ ਗਏ ਜੀ।
ਕਿੰਨੇ ਜਾਣੇ ਸੀਗੇ? ਅੱਛਾ ਜੀ।
ਤੇ ਸਾਢੇ ਅੱਠ ਵਜੇ ਗਏ ਜੀ ਇੱਥੋਂ, ਤੇ ਬਾਅਦ ਚੋਂ ਦਸ- ਸਾਢੇ ਦਸ ਵਜੇ ਤੱਕ ਗੱਲ ਹੋਈ ਆ, ਉਹ ਲੁਧਿਆਣੇ ਗਏ ਸ਼ਾਪਿੰਗ ਕਰਨ। ਇੱਥੋਂ ਤਿੰਨ ਜਣੇ ਗਏ ਜੀ, ਤੇ ਗਾਂਹ ਕੁੜੀਆਂ ਦਾ ਪਤਾ ਨਹੀਂ ਸੀਗਾ ਜੀ ਵੀ ਉਹਨਾਂ ਨੇ ਕਿੱਥੋਂ ਲਿਆਂਦੇ ਆ, ਕਿੱਥੋਂ ਨਹੀਂ ਲਿਆਂਦੇ ਮਤਲਬ ਕਿ। ਤੇ ਫਿਰ ਉਹਨਾਂ ਦਾ ਸਾਨੂੰ ਆਇਆ ਸੀਗਾ ਦੋ ਵਜੇ ਫੋਨ ਜੀ ਵੀ ਉਹਨਾਂ ਦੇ ਐਕਸੀਡੈਂਟ ਹੋ ਗਿਆ ਤੇ ਡੈਥ ਹੋ ਗਈ ਆ।
ਅੱਛਾ।
ਤੇ ਜਿਹੜੀ ਉਹਨਾਂ ਨੇ ਦੋ ਵਜੇ ਵਾਲੀ ਪਾਈ ਹੋਈ ਆ ਫੋਟੋ, ਉਹ 'ਚ ਗੱਡੀ ਸਾਫ਼ ਕਲੀਅਰ ਆ ਰਹੀ ਆ। ਜਿਹੜੀ ਸਾਢੇ ਤਿੰਨ ਵਜੇ ਵਾਲੀ ਪਾਈ ਆ, ਉਹ 'ਚ ਸਾਰੀ ਗੱਡੀ ਟੁੱਟੀ ਆ ਰਹੀ ਹੈ।
ਮਤਲਬ ਤੁਹਾਨੂੰ ਕੋਈ ਸ਼ੱਕ ਹੈ ਇਸ ਚੀਜ਼ ਤੇ?
ਸ਼ੱਕ ਹੈ ਜੀ।
ਸਾਨੂੰ ਇਹ ਚੀਜ਼ ਦਾ ਪੂਰਾ ਇਨਸਾਫ ਮਿਲਣਾ ਚਾਹੀਦਾ ਗਾ, ਪੂਰਾ
ਪੂਰਾ ਸ਼ੁਕਰ ਜੀ।
ਇਹ ਕੀ
ਕੀ ਸ਼ੱਕ ਹੈ ਜੀ ਇਹ ਤੇ?
ਇਨਸਾਫ।
ਲੱਗਦਾ ਤੁਹਾਨੂੰ ਇਹ?
ਸਰ, ਬੰਦੇ ਦਾ ਐਕਸੀਡੈਂਟ ਹੁੰਦਾ, ਐਕਸੀਡੈਂਟ
ਇਹ ਤੁਹਾਨੂੰ ਐਕਸੀਡੈਂਟ ਨਹੀਂ ਲੱਗ ਰਿਹਾ ਇਹ?
ਸਾਨੂੰ ਐਕਸੀਡੈਂਟ ਨਹੀਂ ਲੱਗਦਾ ਜੀ।
ਕਿੱਥੋਂ ਲੱਗਦਾ ਸਰ?
ਹਾਂਜੀ।
ਐਕਸੀਡੈਂਟ ਹੁੰਦਾ ਹੀ ਬੰਦੇ ਦੇ ਮਾੜਾ ਮੋਟਾ ਸੱਟ ਵੱਜਦੀ ਹੈ ਜੀ, ਪੂਰਾ ਸਰੀਰ ਹੁੰਦਾ ਬਈ।
ਤੇ ਸੱਟ ਕੱਖ ਹੀ ਨਹੀਂ ਹੈਗਾ ਜੀ, ਖੋਪੜੀਆਂ
ਇੱਥੇ ਸਰੀਰ ਹੈ ਹੀ ਕੁਛ ਨਹੀਂ ਗਾ ਜੀ।
ਬੋਡੀਆਂ
ਬੋਡੀ
ਡਾਈਆਂ, ਖੋਪੜੀ
ਬੋਡੀਆਂ
ਅਲੱਗ-ਅਲੱਗ ਚੱਲ
ਨਾ ਨਾ, ਅੱਡ ਅੱਡ ਪਾਸੇ
ਮਿਲਦੀਆਂ ਨਹੀਂ ਜੀ, ਕਿਸੇ ਦੀ ਬਾਂਹ, ਕਿਸੇ
ਖੋਪੜੀਆਂ ਡਾਈਆਂ,
ਪਏ ਆ ਜੀ ਸਾਰੇ।
ਦੀਆਂ ਲੱਤਾਂ ਜੀ।
ਅੱਛਾ।
ਕਿਵੇਂ ਕਿਵੇਂ? ਇੱਕ ਮਿੰਟ, ਦੁਬਾਰਾ ਤੁਸੀਂ ਦੱਸੋ।
ਖੋਪੜੀਆਂ ਸਭ ਕੁਝ ਡਾਇਆ ਪਿਆ ਜੀ ਉਹਨਾਂ ਦਾ।
ਨਹੀਂ, ਇਹ ਤੁਸੀਂ ਦੱਸੋ।
ਬੋਡੀਆਂ ਮਿਲਦੀਆਂ ਨਹੀਂ ਪਈਆਂ, ਕਿਸੇ ਦੀ ਬਾਂਹ ਆ, ਕਿਸੇ ਦੀ ਲੱਤ ਆ ਜੀ, ਪੂਰਾ ਸਰੀਰ ਮਿਲ ਹੀ ਨਹੀਂ ਰਿਹਾ ਕਿਸੇ ਦਾ ਜੀ।
ਅੱਛਾ, ਦੂਰ ਦੂਰ ਖਿਲੜੀਆਂ ਵੀ, ਦੂਰ ਦੂਰ ਖਿਲ ਰਹੀਆਂ ਵੀ ਸੀ ਉਹ?
ਸਾਨੂੰ ਪੂਰਾ ਇਨਸਾਫ ਚਾਹੀਦਾ ਜੀ ਇਹ ਗੱਲ ਦਾ ਜੀ। ਦੂਰ ਦੂਰ ਖੇਡਣੇ ਪਈਆਂ ਜੀ, ਪੁਲ ਤੇ ਐਕਸੀਡੈਂਟ ਹੋਇਆ ਗਾ ਤੇ ਲਾਸ਼ਾਂ ਮੈਂ ਉਹ ਬਾਂਹ ਚੋਂ ਲੱਭਦੀਆਂ ਪਈਆਂ ਜੀ।
ਹਾਂਜੀ। ਅੱਛਾ ਜੀ, ਤੇ ਗੱਡੀ ਦੀ ਹਾਲਤ ਜੋ ਹੈਗੀ ਉਹ ਕਿਸ ਤਰ੍ਹਾਂ ਦੀ ਹੈ?
ਗੱਡੀ ਦੀ ਹਾਲਤ ਜੀ ਇਹਨਾਂ ਨੇ ਪਹਿਲਾਂ ਸਾਫ਼ ਦਿਖਾਈ ਹੋਈ ਹੈ ਫੋਟੋ 'ਚ, ਤੇ ਬਾਅਦ ਚੋਂ ਜੀ ਇਹਨਾਂ ਨੇ ਬੁਰੀ ਹਾਲਤ ਕੀਤੀ ਪਈ ਹੈ ਗੱਡੀ ਦੀ।
ਤੇ ਪੁਲਿਸ ਕੀ ਕਹਿ ਰਹੀ ਹੈ ਜੀ? ਪੁਲਿਸ ਐਕਸੀਡੈਂਟ ਦੱਸ ਰਹੀ ਹੈ ਇਹਨੂੰ?
ਪੁਲਿਸ ਐਕਸੀਡੈਂਟ ਦੱਸ ਰਹੀ ਹੈ ਜੀ ਇਹਨਾਂ ਨੂੰ।
ਤੇ ਤੁਹਾਨੂੰ ਕੀ ਸ਼ੱਕ ਹੈ ਜੀ ਇਹਦੇ ਤੇ?
ਸਾਨੂੰ ਤਾਂ ਜੀ ਸ਼ੱਕ ਹੈਗਾ ਲੜਾਈ ਦਾ ਹੀ ਹੈ ਜੀ ਇਹਨਾਂ ਦਾ।
ਇਨਕੁਆਰੀ ਹੋਵੇ ਇਹਦੀ ਪੂਰੀ।
ਇਹਦੀ ਇਨਕੁਆਇਰੀ ਹੋਵੇ।
ਬਰੀਕੀ ਤੌਰ ਤੇ ਇਨਕੁਆਰੀ ਹੋਈ ਜੀ, ਬਰੀਕੀ ਤੌਰ ਤੇ।
ਅੱਛਾ ਜੀ, ਤੁਹਾਨੂੰ ਸ਼ੱਕ ਹੈ ਵੀ ਇਨਕੁਆਇਰੀ ਦੇ ਵਿੱਚ ਕੁਝ ਨਿਕਲੂਗਾ ਜੀ?
ਅੱਛਾ, ਤੁਹਾਡਾ ਅੱਛਾ,
ਹਾਂਜੀ
ਹਾਂਜੀ, ਨਿਕਲੂਗਾ ਜੀ।
ਤੁਹਾਡਾ ਕਿਸੇ ਨਾਲ ਉਹਦਾ ਕੋਈ ਕੋਈ ਦੁਸ਼ਮਣੀ ਰੰਜਿਸ਼ ਕੋਈ ਪੁਰਾਣੀ ਸੀਗੀ?
ਉਹ ਉਹਨਾਂ ਦਾ ਪਤਾ ਨਹੀਂ ਗਈ।
ਤੇ ਜਿਹੜੇ ਮੁੰਡੇ ਡੈਥ ਹੋਈ ਉਹਦਾ ਕੀ ਨਾਮ ਹੈ?
ਉਹਨਾਂ ਸਾਨੂੰ ਕੁਝ ਨਹੀਂ ਪਤਾ ਜੀ। ਸੁਖਪ੍ਰੀਤ ਸਿੰਘ।
ਉਹ ਸਤਪਾਲ ਸਿੰਘ ਹੈ ਜੀ, ਇੱਕ ਦਾ ਨਾਂ ਵੀਰੂ ਹੈ ਜੀ।
ਅੱਛਾ ਜੀ, ਕਿੰਨੀ ਕੁ ਉਮਰ ਦੇ ਇਹ?
ਇੱਕ ਬਾਈ ਸਾਲਾਂ ਦਾ, ਇੱਕ ਚੌਵੀਆਂ ਦਾ ਜੀ।
ਤੁਹਾਡੀ ਕੀ ਰਿਸ਼ਤੇਦਾਰੀ ਵੀਰੇ?
ਮੇਰਾ ਭਰਾ ਹੈਗਾ ਜੀ ਸਗਾ।
ਦੋਨੇ ਹੀ?
ਦੋਨੇ ਭਰਾ ਹੈਗਾ ਜੀ ਮੇਰੇ।
ਲੁਧਿਆਣਾ ਸ਼ਹਿਰ ਦੇ ਬਾਹਰਵਾਰ ਲਾਡੋਵਾਲ ਟੋਲ ਪਲਾਜ਼ਾ ਤੇ ਹੋਏ ਭਿਆਨਕ ਸੜਕ ਹਾਦਸੇ ਨੇ ਜਗਰਾਉਂ ਸ਼ਹਿਰ ਦੇ ਤਿੰਨ ਪਰਿਵਾਰਾਂ ਦੇ ਚਿਰਾਗ ਬੁਝਾ ਦਿੱਤੇ ਹਨ। ਇਸ ਘਟਨਾ ਤੋਂ ਬਾਅਦ ਮ੍ਰਿਤਕ ਪਰਿਵਾਰਾਂ ਦੇ ਘਰਾਂ 'ਚ ਸੋਗ ਪਸਰ ਗਿਆ ਤੇ ਤੁਹਾਨੂੰ ਦੱਸ ਦਈਏ ਕਿ ਲੰਘੀ ਰਾਤ ਲਾਡੋਵਾਲ ਟੋਲ ਪਲਾਜ਼ਾ ਨੇੜੇ ਉਸ ਵੇਲੇ ਭਿਆਨਕ ਹਾਦਸਾ ਵਾਪਰਿਆ ਜਦੋਂ ਤਿੰਨ ਦੋਸਤ ਆਪਣੀ ਕਾਰ ਰਾਹੀਂ ਜਗਰਾਉਂ ਤੋਂ ਲੁਧਿਆਣਾ ਲਈ ਸ਼ਾਪਿੰਗ ਕਰਨ ਲਈ ਨਿਕਲੇ ਸਨ ਤਾਂ ਭਿਆਨਕ ਸੜਕ ਹਾਦਸੇ ਦਾ ਸ਼ਿਕਾਰ ਹੋ ਗਏ। ਜਗਰਾਉਂ ਦੇ Ajit ਨਗਰ ਦੇ ਨੌਜਵਾਨ ਸਿਮਰਨਜੀਤ ਸਿੰਘ ਸਿੰਮੂ, ਕੋਟੇ ਖਜੂਰਾਂ ਦੇ ਸਤਪਾਲ ਸਿੰਘ ਸੁਖਾ ਅਤੇ ਵੀਰੂ ਦੀ ਦਰਦਨਾਕ ਮੌਤ ਹੋ ਗਈ। ਦੇਰ ਰਾਤ ਜਦੋਂ ਇਸ ਘਟਨਾ ਦੀ ਖਬਰ ਸਾਹਮਣੇ ਆਈ ਤਾਂ ਪਰਿਵਾਰਾਂ ਵਿੱਚ ਸੋਗ ਦੀ ਲਹਿਰ ਦੌੜ ਗਈ। ਪਰਿਵਾਰਕ ਮੈਂਬਰਾਂ ਵੱਲੋਂ ਇਸ ਘਟਨਾਕ੍ਰਮ ਤੇ ਸ਼ੱਕ ਜਤਾਇਆ ਗਿਆ ਹੈ ਤੇ ਉਹਨਾਂ ਨੇ ਇਸ ਮਾਮਲੇ ਤੇ ਬਰੀਕੀ ਨਾਲ ਜਾਂਚ ਦੀ ਮੰਗ ਕੀਤੀ ਹੈ।
ਅਵਤਾਰ ਸਿੰਘ ਆ ਜੀ।
ਇੱਕ ਕੀ ਨਾਮ ਵੀਰ ਜੀ?
ਅਵਤਾਰ ਸਿੰਘ ਆ ਜੀ ਮੇਰਾ।
ਅੱਛਾ, ਇਹ ਕੀ ਹਾਦਸਾ ਹੋਇਆ ਵੀਰ ਜੀ ਰਾਤੀ ਇਹ?
ਪਤਾ ਨਹੀਂ ਜੀ, ਉੱਥੇ ਲੁਧਿਆਣੇ ਗਏ ਨੇ ਸ਼ਾਪਿੰਗ ਕਰਨ ਮੈਂ ਆਪਦੇ ਦੋਸਤਾਂ ਦੇ ਨਾਲ।
ਅੱਛਾ ਜੀ।
ਸਾਨੂੰ ਤਾਂ ਬਾਅਦ ਚ ਗਿਆਰਾਂ ਵਜੇ ਫੋਨ ਆਇਆ ਵਾ ਵੀ ਇੱਦਾਂ ਕਰਕੇ ਮੁੰਡੇ ਦੀ ਡੈਥ ਹੋਈ ਆ। ਉਹ ਵੀ ਉਹਨਾਂ ਨੇ ਪੁਲਿਸ ਵਾਲੇ ਨੰਬਰ ਨੰਬਰ ਕੱਢਿਆ ਵਿੱਚੋਂ ਤੇ ਫਿਰ ਸਾਨੂੰ ਪਤਾ ਲੱਗਿਆ ਵਾ।
ਤੁਹਾਡਾ ਬੱਚਾ ਕੀ ਲੱਗਦਾ ਸੀ ਜੀ?
ਮੇਰਾ ਭਤੀਜਾ ਸੀਗਾ।
ਕੀ ਨਾਮ ਹੈ ਜੀ ਉਹਦਾ?
ਬਿਕਰਮਜੀਤ ਸਿੰਘ ਉਹਦਾ।
ਉਮਰ ਕਿੰਨੀ ਕੁ ਹੈ?
ਉਹਦਾ ਨਾਂ ਸਿਮਰਨਜੀਤ ਸਿੰਘ ਆ, ਉਮਰ ਉਹਦੀ ਤੇਈ ਸਾਲ।
ਅੱਛਾ ਜੀ, ਵੈਸੇ ਹੀ ਗਏ ਸੀ ਕਿ ਸ਼ਾਪਿੰਗ ਸ਼ੂਪਿੰਗ ਕਰਨ ਲਈ?
ਉਹ ਆਹੀ ਕਹਿੰਦੇ ਸੀ ਕੱਪੜੇ ਕੁੱਪੜੇ ਲੈ ਕੇ ਆਉਣੇ ਆ ਕਿ ਲੁਧਿਆਣਿਓਂ।
ਅੱਛਾ ਜੀ, ਇਹ ਯਾਰ ਦੋਸਤ ਹੀ ਸੀ ਸਾਰੇ?
ਹਾਂਜੀ, ਜਿਹੜੇ ਇਕੱਠੇ ਯਾਰ ਦੋਸਤੀ ਸੀਗੇ।
ਅੱਛਾ, ਕਿੰਨੇ, ਚਾਰ ਪੰਜ ਜਣੇ ਸੀ ਕਹਿੰਦੇ?
ਚਾਰ ਪੰਜ ਜਣੇ ਦੱਸਦੇ ਆ, ਬਾਕੀ ਹਜੇ ਦੇਖੋ ਹੁਣ ਕੀ ਬਣਦਾ ਵੀ ਪਤਾ ਨਹੀਂ ਲੱਗਾ, ਗਏ ਹੋਏ ਨੇ। ਸਾਨੂੰ ਪੂਰੀ ਜਾਣਕਾਰੀ ਤਾਂ ਹੈ ਨਹੀਂ ਗੀ ਇਹਦੇ ਬਾਰੇ।
ਅੱਛਾ ਜੀ। ਹਾਂਜੀ।
ਹੁਣ ਆਉਣਗੇ ਹੁਣ।
ਤੁਹਾਨੂੰ ਰਾਤ ਹੀ ਪਤਾ ਲੱਗਿਆ ਸੀ ਵੀ ਡੈਥ ਹੋ ਗਈ ਹੈ ਜਾਂ ਤੁਹਾਨੂੰ ਕਿਹਾ ਗਿਆ ਵੀ?
ਨਹੀਂ, ਰਾਤ ਤੱਕ ਕਹਿੰਦੇ ਵੀ ਸੱਟਾਂ ਬਹੁਤੀਆਂ ਨੇ ਵੀ ਤੁਸੀਂ ਆ ਜਾਓ।
ਅੱਛਾ,
ਤੁਹਾਨੂੰ ਪੁਲਿਸ ਵਾਲਿਆਂ ਨੇ ਸੁਣਿਆ ਦਿੱਤਾ ਕਿੰਨੇ?
ਤੇ ਹਾਂ, ਉੱਥੇ ਜਿਹੜੀ ਪੁਲਿਸ ਚੌਕੀ ਆ ਲਾਡੋਵਾਲ ਦੀ, ਉਹਨਾਂ ਦਾ ਮੈਂ ਫੋਨ ਆਇਆ ਸੀਗਾ।
ਹਾਂਜੀ। ਅੱਛਾ ਜੀ।
ਉਹਨਾਂ ਨੇ ਸਾਨੂੰ ਫੋਨ ਕੀਤਾ, ਫਿਰ ਅਸੀਂ ਉਹ ਗਏ, ਸਾਡੇ ਮੇਰਾ ਭਰਾ ਗਿਆ ਵਾ, ਮਤਲਬ ਉਹਦਾ ਡੈਡੀ ਸਿਮਰਨ ਦਾ। ਤੇ ਇਹ ਪਲੱਸ ਟੂ ਕੀਤੀ ਹੋਈ ਸੀਗੀ ਇਹਦੀ।
ਇਹ ਕਿੰਨਾ ਪੜ੍ਹਿਆ ਸੀ ਬੱਚਾ ਇਹ? ਅੱਛਾ ਜੀ, ਅੱਗੇ ਪੜ੍ਹਾਈ ਜਾਰੀ ਸੀ?
ਹਾਂਜੀ, ਨਹੀਂ ਨਹੀਂ, ਫ੍ਰੀ ਹੋਈ ਸੀਗਾ।
ਅੱਛਾ ਜੀ।
ਹਾਂ, ਹੁਣ ਤਾਂ ਫ੍ਰੀ ਵਾਂਗੂ ਸੀਗਾ ਬਸ ਆ।
ਗੱਡੀ ਇਹਦੀ ਆਪਦੀ ਸੀ ਜੀ?
ਗੱਡੀ ਆਪਦੀ ਲਈ ਸੀ, ਦੋ ਹੋ ਗਏ ਢਾਈ ਤਿੰਨ ਮਹੀਨੇ ਲਈ ਨੂੰ।
ਜਿਹੜੇ
ਅੱਛਾ ਜੀ।
ਹੂੰ
ਨਾਲ ਦੋ ਮੁੰਡੇ ਸੀਗੇ ਉਹ ਵੀ ਜਗਰਾਉਂ ਦੇ ਸੀਗੇ?
ਜਗਰਾਉਂ ਦੇ ਹੀ ਆ ਕਿਤੇ ਪੰਜ ਨੰਬਰ ਚੁੰਗੀ ਸਾਈਡ ਦੇ ਦੱਸਦੇ ਆ।
ਅੱਛਾ ਅੱਛਾ, ਉਹ ਪਹਿਲਾਂ
ਅੱਛਾ ਜੀ।
ਹਾਂ, ਆਉਣ ਜਾਣ ਹਾਂ ਕਾਫੀ ਸੀ ਇਹਨਾਂ ਦਾ ਆਪਸ ਵਿੱਚ, ਆਉਂਦੇ ਉੱਠਦੇ ਸੀ ਦੋ ਚਾਰੇ ਪੰਜੇ ਜਾਣੇ।
ਇਹਨਾਂ ਦੇ ਨਾਲ ਘਰੇ ਆਉਣ ਜਾਣ ਸੀ ਉਹਦਾ? ਅੱਛਾ, ਤੇ ਤੁਹਾਨੂੰ ਫਿਰ ਕਦੋਂ ਸ- ਉੱਥੇ ਜਾ ਕੇ ਪਤਾ ਲੱਗਿਆ ਮੌਤ ਦਾ?
ਹਾਂਜੀ। ਮੈਂ ਉਦੋਂ ਉੱਥੇ ਜਾ ਕੇ ਪਤਾ ਲੱਗਿਆ, ਉਦੋਂ ਉਹ ਲੈ ਗਏ ਸੀ ਚੱਕ ਕੇ, ਸ਼ਾਇਦ ਹਸਪਤਾਲ ਲੈ ਕੇ ਗਏ ਹੋਣ, ਤੇ ਉਦੋਂ ਬਾਅਦ ਦਿਖਾਏ ਤਾਂ ਹੈ ਨਹੀਂ ਗੇ ਸਾਨੂੰ। ਹੁਣ ਤਾਂ ਵੀ ਬਿਆਨਬਾਜ਼ੀ ਹਜੇ ਹੋ ਰਹੀ ਆ, ਤੇ ਤਿੰਨ ਜਣੇ ਦੀ ਹੋ ਗਈ ਆ, ਬਾਕੀ ਦੋ ਦੀ ਹਜੇ ਬਾਕੀ ਆ।
ਹਾਦਸੇ ਦੇ ਕਾਰਨ ਦਾ ਕੁਝ ਪਤਾ ਲੱਗਿਆ ਜੀ?
ਹਾਦਸੇ ਦੇ ਕਾਰਨ ਦਾ ਜੀ ਗੱਡੀ ਡਿਵਾਈਡਰ ਦੇ ਨਾਲ ਟਕਰਾਈ ਹੋਈ ਦੱਸਦੇ ਆ ਬਸ, ਬਾਕੀ ਹਜੇ ਕੋਈ ਨਹੀਂ ਪਤਾ ਹੈਗਾ ਵੀ ਕਿੰਨੀ ਸਪੀਡ ਸੀ ਗੱਡੀ ਦੀ, ਕਿਉਂ ਟਕਰਾਈ ਆ, ਕਿਵੇਂ ਹੋਈ ਆ।
ਕੋਈ ਤੁਹਾਨੂੰ ਸ਼ੰਕਾ ਵੀ ਆ ਕੋਈ ਵੀ ਕਿਤੇ ਕੋਈ ਹੋਰ ਵੀ ਘਟਨਾ ਹੋ ਸਕਦੀ?
ਨਹੀਂ, ਸ਼ੰਕਾ ਤਾਂ ਇਹਦੇ ਵਿੱਚ ਕੋਈ ਨਹੀਂ, ਇਕੱਠੇ ਗਏ ਨੇ ਇੱਥੋਂ ਅੱਜ ਦੇ ਕਿਹੜੇ ਦੇ ਦੁਪਹਿਰੇ ਗਏ ਨੇ, ਬਾਅਦ ਕਰਦੇ ਕਰਾਉਂਦੇ ਸ਼ਾਮ ਨੂੰ ਇੱਥੋਂ ਨਿਕਲੇ ਹੋਣਗੇ ਸੱਤ ਕੁ ਵਜੇ। ਹੋਈ ਕਿੱਦਾਂ ਵਾ ਇਹ ਹੁਣ ਜੇ ਤਾਂ ਕੋਈ ਬੱਚਾ ਦੱਸਦੇ ਵੀ ਜਿਉਂਦਾ ਹੁੰਦਾ ਫੇਰ ਹੀ ਆ, ਉਹ ਤਾਂ ਦੱਸਦੇ ਵੀ ਪੰਜ ਜਣੇ ਵਿੱਚ ਸੀ, ਪੰਜੇ ਜਣੇ ਡੈੱਡ ਆ।
ਠੀਕ ਹੈ ਜੀ।
ਹਾਂਜੀ।
ਮੇਰਾ ਨਾਂ ਗਗਨਦੀਪ ਹੈ ਜੀ।
ਅੱਛਾ, ਕੀ ਘਟਨਾ ਵਾਪਰੀ ਹੈ ਜੀ?
ਘਟਨਾ ਜੀ ਵਾਪਰੀ ਇਹ ਹੈ ਕਿ ਭਰਾ ਮੇਰਾ ਸ਼ਾਪਿੰਗ ਕਰਨ ਗਿਆ ਸੀਗਾ ਜੀ ਸਾਢੇ ਤੇ ਉਹ ਸੀਗੇ ਤਿੰਨ ਜਣੇ, ਇੱਥੋਂ ਘਰੋਂ ਗਏ ਜੀ।
ਕਿੰਨੇ ਜਣੇ ਸੀਗੇ? ਅੱਛਾ ਜੀ।
ਤੇ ਸਾਢੇ ਅੱਠ ਵਜੇ ਗਏ ਜੀ ਇੱਥੋਂ ਤੇ ਬਾਅਦ ਚੋਂ ਦਸ- ਸਾਢੇ ਦਸ ਵਜੇ ਤੱਕ ਗੱਲ ਹੋਈ ਆ, ਉਹ ਲੁਧਿਆਣੇ ਗਏ ਸ਼ਾਪਿੰਗ ਕਰਨ। ਇੱਥੋਂ ਤਿੰਨ ਜਣੇ ਗਏ ਜੀ ਤੇ ਗਾਂਹ ਕੁੜੀਆਂ ਦਾ ਪਤਾ ਨਹੀਂ ਸੀਗਾ ਜੀ ਵੀ ਉਹਨਾਂ ਨੇ ਕਿੱਥੋਂ ਲਿਆਂਦੇ ਆ, ਕਿੱਥੋਂ ਨਹੀਂ ਲਿਆਂਦੇ ਮਤਲਬ ਕਿ। ਤੇ ਫਿਰ ਉਹਨਾਂ ਦਾ ਸਾਨੂੰ ਆਇਆ ਸੀਗਾ ਦੋ ਵਜੇ ਫੋਨ ਜੀ ਵੀ ਉਹਨਾਂ ਦੇ ਐਕਸੀਡੈਂਟ ਹੋ ਗਿਆ ਤੇ ਡੈਥ ਹੋ ਗਈ ਆ। ਤੇ ਜਿਹੜੀ ਉਹਨਾਂ ਨੇ ਦੋ ਵਜੇ ਵਾਲੀ ਪਾਈ ਹੋਈ ਆ ਫੋਟੋ, ਉਹ 'ਚ ਗੱਡੀ ਸਾਫ਼ ਕਲੀਅਰ ਆ ਰਹੀ ਆ। ਜਿਹੜੀ ਸਾਢੇ ਤਿੰਨ ਵਜੇ ਵਾਲੀ ਪਾਈ ਆ, ਉਹ 'ਚ ਸਾਰੀ ਗੱਡੀ ਟੁੱਟੀ ਆ ਰਹੀ ਹੈ।
ਮਤਲਬ ਤੁਹਾਨੂੰ ਕੋਈ ਸ਼ੱਕ ਹੈ ਇਸ ਚੀਜ਼ ਤੇ?
ਸ਼ੱਕ ਹੈ ਜੀ।
ਸਾਨੂੰ ਇਹ ਚੀਜ਼ ਦਾ ਪੂਰਾ ਇਨਸਾਫ ਮਿਲਣਾ ਚਾਹੀਦਾ ਗਾ, ਪੂਰਾ
ਪੂਰਾ ਸ਼ੁਕਰ ਜੀ।
ਨਹੀਂ, ਕੀ
ਕੀ ਸ਼ੱਕ ਹੈ ਜੀ ਇਹਦੇ ਤੇ?
ਇਨਸਾਫ।
ਲੱਗਦਾ ਤੁਹਾਨੂੰ ਇਹ?
ਸਰ, ਬੰਦੇ ਦਾ ਐਕਸੀਡੈਂਟ ਹੁੰਦਾ, ਐਕਸੀਡੈਂਟ
ਇਹ ਤੁਹਾਨੂੰ ਐਕਸੀਡੈਂਟ ਨਹੀਂ ਲੱਗ ਰਿਹਾ ਇਹ?
ਸਾਨੂੰ ਐਕਸੀਡੈਂਟ ਨਹੀਂ ਲੱਗਦਾ ਜੀ।
ਕਿੱਥੋਂ ਲੱਗਦਾ ਸਰ?
ਹਾਂਜੀ।
ਐਕਸੀਡੈਂਟ ਹੁੰਦਾ ਹੀ ਬੰਦੇ ਦੇ ਮਾੜਾ ਮੋਟਾ ਸੱਟ ਵੱਜਦੀ ਹੈ ਜੀ, ਪੂਰਾ ਸਰੀਰ ਹੁੰਦਾ ਬਈ।
ਤੇ ਸੱਟ ਕੱਖ ਹੀ ਨਹੀਂ ਹੈਗਾ ਜੀ, ਖੋਪੜੀਆਂ
ਇੱਥੇ ਸਰੀਰ ਹੈ ਹੀ ਕੁਛ ਨਹੀਂ ਗਾ ਜੀ।
ਬੋਡੀਆਂ
ਬੋਡੀ
ਡਾਈਆਂ, ਖੋਪੜੀ
ਅਲੱਗ-ਅਲੱਗ ਚੱਲ
ਬੋਡੀਆਂ ਮਿਲਦੀਆਂ ਨਹੀਂ ਜੀ, ਕਿਸੇ ਦੀ ਬਾਂਹ, ਕਿਸੇ ਦੀਆਂ ਲੱਤਾਂ ਗਈ।
ਨਾ ਨਾ, ਟੋਟਾ ਟੁਕਾ ਕੇ ਪਿਆ ਜੀ ਸਾਰੇ।
ਅੱਛਾ।
ਕਿਵੇਂ ਕਿਵੇਂ? ਇੱਕ ਮਿੰਟ, ਦੁਬਾਰਾ ਤੁਸੀਂ ਦੱਸੋ।
ਖੋਪੜੀਆਂ ਸਭ ਕੁਝ ਡਾਇਆ ਪਿਆ ਜੀ ਉਹਨਾਂ ਦਾ।
ਨਹੀਂ, ਇਹ ਤੁਸੀਂ ਦੱਸੋ।
ਬੋਡੀਆਂ ਮਿਲਦੀਆਂ ਨਹੀਂ ਪਈਆਂ, ਕਿਸੇ ਦੀ ਬਾਂਹ ਆ, ਕਿਸੇ ਦੀ ਲੱਤ ਆ ਜੀ, ਪੂਰਾ ਸਰੀਰ ਮਿਲ ਹੀ ਨਹੀਂ ਰਿਹਾ ਕਿਸੇ ਦਾ ਜੀ।
ਅੱਛਾ, ਦੂਰ ਦੂਰ ਖਿਲ ਰਹੀਆਂ ਵੀ, ਦੂਰ ਦੂਰ ਖਿਲ ਰਹੀਆਂ ਵੈਸੇ ਬੋਡੀ।
ਸਾਨੂੰ ਪੂਰਾ ਇਨਸਾਫ ਚਾਹੀਦਾ ਜੀ ਇਹ ਗੱਲ ਦਾ ਜੀ। ਦੂਰ ਦੂਰ ਖੇਡਣੇ ਪਈਆਂ ਜੀ, ਪੁਲ ਤੇ ਐਕਸੀਡੈਂਟ ਹੋਇਆ ਗਾ ਤੇ ਲਾਸ਼ਾਂ ਮੈਂ ਉਹ ਬਾਂਹ ਚੋਂ ਲੱਭਦੀਆਂ ਪਈਆਂ ਜੀ।
ਹਾਂਜੀ। ਅੱਛਾ ਜੀ, ਤੇ ਗੱਡੀ ਦੀ ਹਾਲਤ ਜੋ ਹੈਗੀ ਉਹ ਕਿਸ ਤਰ੍ਹਾਂ ਦੀ?
ਗੱਡੀ ਦੀ ਹਾਲਤ ਜੀ ਇਹਨਾਂ ਨੇ ਪਹਿਲਾਂ ਸਾਫ਼ ਦਿਖਾਈ ਹੋਈ ਹੈ ਫੋਟੋ 'ਚ ਤੇ ਬਾਅਦ ਚੋਂ ਜੀ ਇਹਨਾਂ ਨੇ ਬੁਰੀ ਹਾਲਤ ਕੀਤੀ ਪਈ ਹੈ ਗੱਡੀ ਦੀ।
ਤੇ ਪੁਲਿਸ ਕੀ ਕਹਿ ਰਹੀ ਹੈ ਜੀ? ਪੁਲਿਸ ਐਕਸੀਡੈਂਟ ਦੱਸ ਰਹੀ ਹੈ ਇਹਨੂੰ?
ਪੁਲਿਸ ਐਕਸੀਡੈਂਟ ਦੱਸ ਰਹੀ ਹੈ ਜੀ ਇਹਨਾਂ ਨੂੰ।
ਤੇ ਤੁਹਾਨੂੰ ਕੀ ਸ਼ੱਕ ਹੈ ਜੀ ਇਹਦੇ ਤੇ?
ਸਾਨੂੰ ਤਾਂ ਜੀ ਸ਼ੱਕ ਹੈਗਾ ਲੜਾਈ ਦਾ ਹੀ ਹੈ ਜੀ ਇਹਨਾਂ ਦਾ।
ਇਨਕੁਆਰੀ ਹੋਵੇ ਇਹਦੀ ਪੂਰੀ।
ਇਹਦੀ ਇਨਕੁਆਇਰੀ ਹੋਵੇ।
ਬਰੀਕੀ ਤੌਰ ਤੇ ਇਨਕੁਆਰੀ ਹੋਈ ਜੀ, ਬਰੀਕੀ ਤੌਰ ਤੇ।
ਅੱਛਾ, ਤੁਹਾਨੂੰ ਸ਼ੱਕ ਹੈ ਵੀ ਇਨਕੁਆਇਰੀ ਦੇ ਵਿੱਚ ਕੁਝ ਨਿਕਲੂਗਾ ਜੀ?
ਜਿਹੜਾ ਤੁਹਾਡਾ ਜਿਹੜਾ
ਹਾਂਜੀ, ਸਾਨੂੰ
ਹਾਂਜੀ, ਨਿਕਲੂਗਾ ਜੀ।
ਤੁਹਾਡਾ ਕਿਸੇ ਨਾਲ ਉਹਦਾ ਕੋਈ ਕੋਈ ਦੁਸ਼ਮਣੀ ਰੰਜਿਸ਼ ਕੋਈ ਪੁਰਾਣੀ ਸੀਗੀ?
ਉਹ ਉਹਨਾਂ ਦਾ ਪਤਾ ਨਹੀਂ ਗਈ।
ਤੇ ਜਿਹੜੇ ਮੁੰਡੇ ਡੈਥ ਹੋਈ ਉਹਦਾ ਕੀ ਨਾਮ ਹੈ?
ਉਹਨਾਂ ਸਾਨੂੰ ਕੁਝ ਨਹੀਂ ਪਤਾ ਜੀ। ਸੁਖਪ੍ਰੀਤ ਸਿੰਘ।
ਸਤਪਾਲ ਸਿੰਘ ਹੈ ਜੀ ਇੱਕ ਦਾ ਨਾਂ ਵੀਰੂ ਹੈ ਜੀ।
ਅੱਛਾ ਜੀ, ਕਿੰਨੀ ਕੁ ਉਮਰ ਦੇ ਇਹ?
ਇੱਕ ਬਾਈ ਸਾਲਾਂ ਦਾ, ਇੱਕ ਚੌਵੀਆਂ ਦਾ ਜੀ।
ਤੁਹਾਡੀ ਕੀ ਰਿਸ਼ਤੇਦਾਰੀ ਵੀਰੇ?
ਮੇਰਾ ਭਰਾ ਹੈਗਾ ਜੀ ਸਗਾ।
ਦੋਨੇ ਹੀ?
ਦੋਨੇ ਭਰਾ ਹੈਗਾ ਜੀ ਮੇਰੇ।
ਲੁਧਿਆਣਾ ਸ਼ਹਿਰ ਦੇ ਬਾਹਰਵਾਰ ਲਾਡੋਵਾਲ ਟੋਲ ਪਲਾਜ਼ਾ ਤੇ ਹੋਏ ਭਿਆਨਕ ਸੜਕ ਹਾਦਸੇ ਨੇ ਜਗਰਾਉਂ ਸ਼ਹਿਰ ਦੇ ਤਿੰਨ ਪਰਿਵਾਰਾਂ ਦੇ ਚਿਰਾਗ ਬੁਝਾ ਦਿੱਤੇ ਹਨ। ਇਸ ਘਟਨਾ ਤੋਂ ਬਾਅਦ ਮ੍ਰਿਤਕ ਪਰਿਵਾਰਾਂ ਦੇ ਘਰਾਂ 'ਚ ਸੋਗ ਪਸਰ ਗਿਆ ਤੇ ਤੁਹਾਨੂੰ ਦੱਸ ਦਈਏ ਕਿ ਲੰਘੀ ਰਾਤ ਲਾਡੋਵਾਲਾ ਟੋਲ ਪਲਾਜ਼ਾ ਨੇੜੇ ਉਸ ਵੇਲੇ ਭਿਆਨਕ ਹਾਦਸਾ ਵਾਪਰਿਆ ਜਦੋਂ ਤਿੰਨ ਦੋਸਤ ਆਪਣੀ ਕਾਰ ਰਾਹੀਂ ਜਗਰਾਉਂ ਤੋਂ ਲੁਧਿਆਣਾ ਲਈ ਸ਼ਾਪਿੰਗ ਕਰਨ ਲਈ ਨਿਕਲੇ ਸਨ ਤਾਂ ਭਿਆਨਕ ਸੜਕ ਹਾਦਸੇ ਦਾ ਸ਼ਿਕਾਰ ਹੋ ਗਏ। ਜਗਰਾਉਂ ਦੇ Ajit ਨਗਰ ਦੇ ਨੌਜਵਾਨ ਸਿਮਰਨਜੀਤ ਸਿੰਘ ਸਿੰਮੂ, ਕੋਟੇ ਖਜੂਰਾਂ ਦੇ ਸਤਪਾਲ ਸਿੰਘ ਸੁਖਾ ਅਤੇ ਵੀਰੂ ਦੀ ਦਰਦਨਾਕ ਮੌਤ ਹੋ ਗਈ। ਦੇਰ ਰਾਤ ਜਦੋਂ ਇਸ ਘਟਨਾ ਦੀ ਖਬਰ ਸਾਹਮਣੇ ਆਈ ਤਾਂ ਪਰਿਵਾਰਾਂ ਵਿੱਚ ਸੋਗ ਦੀ ਲਹਿਰ ਦੌੜ ਗਈ। ਪਰਿਵਾਰਕ ਮੈਂਬਰਾਂ ਵੱਲੋਂ ਇਸ ਘਟਨਾਕ੍ਰਮ ਤੇ ਸ਼ੱਕ ਜਤਾਇਆ ਗਿਆ ਹੈ ਤੇ ਉਹਨਾਂ ਨੇ ਇਸ ਮਾਮਲੇ ਤੇ ਬਰੀਕੀ ਨਾਲ ਜਾਂਚ ਦੀ ਮੰਗ ਕੀਤੀ ਹੈ।
ਅਵਤਾਰ ਸਿੰਘ ਆ ਜੀ।
ਇੱਕ ਮਿੰਟ। ਕੀ ਨਾਮ ਵੀਰ ਜੀ?
ਅਵਤਾਰ ਸਿੰਘ ਆ ਜੀ ਮੇਰਾ।
ਅੱਛਾ, ਇਹ ਕੀ ਹਾਦਸਾ ਹੋਇਆ ਵੀਰ ਜੀ ਰਾਤੀ ਇਹ?
ਪਤਾ ਨਹੀਂ ਜੀ, ਉੱਥੇ ਲੁਧਿਆਣੇ ਗਏ ਨੇ ਸ਼ਾਪਿੰਗ ਕਰਨ ਮੈਂ ਆਪਦੇ ਦੋਸਤਾਂ ਦੇ ਨਾਲ।
ਅੱਛਾ ਜੀ।
ਸਾਨੂੰ ਤਾਂ ਬਾਅਦ ਚ ਗਿਆਰਾਂ ਵਜੇ ਫੋਨ ਆਇਆ ਵਾ ਵੀ ਇੱਦਾਂ ਕਰਕੇ ਮੁੰਡੇ ਦੀ ਡੈਥ ਹੋਈ ਆ। ਉਹ ਵੀ ਉਹਨਾਂ ਨੇ ਪੁਲਿਸ ਵਾਲੇ ਨੰਬਰ ਨੰਬਰ ਕੱਢਿਆ ਵਿੱਚੋਂ ਤੇ ਫਿਰ ਸਾਨੂੰ ਪਤਾ ਲੱਗਿਆ ਵਾ।
ਤੁਹਾਡਾ ਬੱਚਾ ਕੀ ਲੱਗਦਾ ਸੀ ਜੀ?
ਮੇਰਾ ਭਤੀਜਾ ਸੀਗਾ।
ਕੀ ਨਾਮ ਹੈ ਜੀ ਉਹਦਾ?
ਬਿਕਰਮਜੀਤ ਸਿੰਘ ਉਹਦਾ ਉਹਦਾ ਨਾਂ ਸਿਮਰਨਜੀਤ ਸਿੰਘ ਆ, ਉਮਰ ਉਹਦੀ ਤੇਈ ਸਾਲ।
ਉਮਰ ਕਿੰਨੀ ਕੁ ਹੈ? ਅੱਛਾ ਜੀ, ਵੈਸੇ ਹੀ ਗਏ ਸੀਗੇ ਸ਼ਾਪਿੰਗ ਸ਼ੂਪਿੰਗ ਕਰਨ ਲਈ?
ਆਹੀ ਕਹਿੰਦੇ ਸੀ ਕੱਪੜੇ ਕੁੱਪੜੇ ਲੈ ਕੇ ਆਉਣੇ ਆ ਕਿ ਲੁਧਿਆਣਿਓਂ।
ਅੱਛਾ ਜੀ, ਇਹ ਯਾਰ ਦੋਸਤ ਹੀ ਸੀ ਸਾਰੇ?
ਹਾਂਜੀ, ਜਿਹੜੇ ਇਕੱਠੇ ਯਾਰ ਦੋਸਤ ਹੀ ਸੀਗੇ।
ਅੱਛਾ, ਕਿੰਨੇ, ਚਾਰ ਪੰਜ ਜਣੇ ਸੀ ਕਹਿੰਦੇ?
ਚਾਰ ਪੰਜ ਜਣੇ ਦੱਸਦੇ ਆ, ਬਾਕੀ ਹਜੇ ਦੇਖੋ ਹੁਣ ਕੀ ਬਣਦਾ ਵੀ ਪਤਾ ਨਹੀਂ ਲੱਗਾ, ਗਏ ਹੋਏ ਨੇ। ਸਾਨੂੰ ਪੂਰੀ ਜਾਣਕਾਰੀ ਤਾਂ ਹੈ ਨਹੀਂ ਗੀ ਇਹਦੇ ਬਾਰੇ।
ਅੱਛਾ ਜੀ।
ਹੁਣ ਆਉਣਗੇ ਹੁਣ।
ਤੁਹਾਨੂੰ ਰਾਤ ਹੀ ਪਤਾ ਲੱਗਿਆ ਸੀ ਵੀ ਡੈਥ ਹੋ ਗਈ ਹੈ ਜਾਂ ਤੁਹਾਨੂੰ ਕਿਹਾ ਗਿਆ ਵੀ?
ਨਹੀਂ, ਰਾਤ ਤੱਕ ਕਹਿੰਦੇ ਵੀ ਸੱਟਾਂ ਬਹੁਤੀਆਂ ਨੇ ਵੀ ਤੁਸੀਂ ਆ ਜਾਓ।
ਅੱਛਾ,
ਤੁਹਾਨੂੰ ਪੁਲਿਸ ਨੇ ਸੁਣਿਆ ਦਿੱਤਾ ਕਿੰਨੇ?
ਤੇ ਹਾਂ, ਉੱਥੇ ਜਿਹੜੀ ਪੁਲਿਸ ਚੌਕੀ ਆ ਲਾਡੋਵਾਲ ਦੀ, ਉਹਨਾਂ ਦਾ ਮੈਂ ਫੋਨ ਆਇਆ ਸੀਗਾ।
ਹਾਂਜੀ। ਅੱਛਾ ਜੀ।
ਉਹਨਾਂ ਨੇ ਸਾਨੂੰ ਫੋਨ ਕੀਤਾ, ਫਿਰ ਅਸੀਂ ਉਹ ਗਏ, ਸਾਡੇ ਮੇਰਾ ਭਰਾ ਗਿਆ ਵਾ, ਮਤਲਬ ਉਹਦਾ ਡੈਡੀ ਸਿਮਰਨ ਦਾ। ਤੇ ਇਹ ਪਲੱਸ ਟੂ ਕੀਤੀ ਹੋਈ ਸੀਗੀ ਇਹਦੀ।
ਇਹ ਕਿੰਨਾ ਪੜ੍ਹਿਆ ਸੀ ਬੱਚਾ ਇਹ? ਅੱਛਾ ਜੀ, ਅੱਗੇ ਪੜ੍ਹਾਈ ਜਾਰੀ ਸੀ?
ਹਾਂਜੀ। ਨਹੀਂ ਨਹੀਂ, ਫ੍ਰੀ ਹੋਈ ਸੀਗਾ।
ਅੱਛਾ ਜੀ।
ਹਾਂ, ਹੁਣ ਤਾਂ ਫ੍ਰੀ ਵਾਂਗੂ ਸੀਗਾ ਬਸ ਆ।
ਗੱਡੀ ਇਹਦੀ ਆਪਦੀ ਸੀ ਜੀ?
ਬਟ ਗੱਡੀ ਆਪਦੀ ਲਈ ਸੀ, ਦੋ ਹੋ ਗਏ ਢਾਈ ਤਿੰਨ ਮਹੀਨੇ ਲਈ ਨੂੰ।
ਜਿਹੜੇ
ਅੱਛਾ ਜੀ।
ਹੂੰ।
ਨਾਲ ਦੋ ਮੁੰਡੇ ਸੀਗੇ ਉਹ ਵੀ ਜਗਰਾਉਂ ਦੇ ਸੀਗੇ?
ਜਗਰਾਉਂ ਦੇ ਹੀ ਆ ਕਿਤੇ ਪੰਜ ਨੰਬਰ ਚੁੰਗੀ ਸਾਈਡ ਦੇ ਦੱਸਦੇ ਆ।
ਅੱਛਾ ਜੀ।
ਅੱਛਾ ਅੱਛਾ, ਉਹ ਪਹਿਲਾਂ ਇਹਨਾਂ ਦੇ ਨਾਲ ਘਰੇ ਆਉਣ ਜਾਣ ਸੀ ਉਹਦਾ?
ਅਹ ਆਉਣ ਜਾਣ ਹਾਂ ਕਾਫੀ ਸੀ ਇਹਨਾਂ ਦਾ ਆਪਸ ਵਿੱਚ, ਬਾਉਂਦੇ ਉੱਠਦੇ ਸੀ ਦੋ ਚਾਰੇ ਪੰਜੇ ਜਾਣੇ।
ਅੱਛਾ, ਤੇ ਤੁਹਾਨੂੰ ਫਿਰ ਕਦੋਂ ਸ- ਉੱਥੇ ਜਾ ਕੇ ਪਤਾ ਲੱਗਿਆ ਮੌਤ ਦਾ?
ਹਾਂਜੀ। ਮੈਂ ਉਦੋਂ ਉੱਥੇ ਜਾ ਕੇ ਪਤਾ ਲੱਗਿਆ, ਉਦੋਂ ਉਹ ਲੈ ਗਏ ਸੀ ਚੱਕ ਕੇ, ਸ਼ਾਇਦ ਹਸਪਤਾਲ ਲੈ ਕੇ ਗਏ ਹੁਣ, ਤੇ ਉਦੋਂ ਬਾਅਦ ਦਿਖਾਏ ਤਾਂ ਹੈ ਨਹੀਂ ਗੇ ਸਾਨੂੰ। ਹੁਣ ਤਾਂ ਵੀ ਬਿਆਨਬਾਜ਼ੀ ਹਜੇ ਹੋ ਰਹੀ ਆ ਤੇ ਤਿੰਨ ਜਣੇ ਦੀ ਹੋ ਗਈ ਆ, ਬਾਕੀ ਦੋ ਦੀ ਹਜੇ ਬਾਕੀ ਆ।
ਹਾਦਸੇ ਦੇ ਕਾਰਨ ਦਾ ਕੁਝ ਪਤਾ ਲੱਗਿਆ ਜੀ?
ਹਾਦਸੇ ਦੇ ਕਾਰਨ ਦਾ ਜੀ ਗੱਡੀ ਡਿਵਾਈਡਰ ਦੇ ਨਾਲ ਟਕਰਾਈ ਹੋਈ ਦੱਸਦੇ ਆ ਬਸ, ਬਾਕੀ ਹਜੇ ਕੋਈ ਨਹੀਂ ਪਤਾ ਹੈਗਾ ਵੀ ਕਿੰਨੀ ਸਪੀਡ ਸੀ ਗੱਡੀ ਦੀ, ਕਿਉਂ ਟਕਰਾਈ ਆ, ਕਿਵੇਂ ਹੋਈ ਆ।
ਕੋਈ ਤੁਹਾਨੂੰ ਸ਼ੰਕਾ ਵੀ ਆ ਕੋਈ ਵੀ ਕਿਤੇ ਕੋਈ ਹੋਰ ਵੀ ਘਟਨਾ ਹੋ ਸਕਦੀ?
ਨਹੀਂ, ਸ਼ੰਕਾ ਤਾਂ ਇਹਦੇ ਵਿੱਚ ਕੋਈ ਨਹੀਂ, ਇਕੱਠੇ ਗਏ ਨੇ ਇੱਥੋਂ ਅੱਜ ਦੇ ਕਿਹੜੇ ਦੇ ਦੁਪਹਿਰੇ ਗਏ ਨੇ, ਬਾਅਦ ਕਰਦੇ ਕਰਾਉਂਦੇ ਸ਼ਾਮ ਨੂੰ ਇੱਥੋਂ ਨਿਕਲੇ ਹੋਣਗੇ ਸੱਤ ਕੁ ਵਜੇ। ਹੋਈ ਕਿੱਦਾਂ ਵਾ ਇਹ ਹੁਣ ਜੇ ਤਾਂ ਕੋਈ ਬੱਚਾ ਦੱਸਦੇ ਵੀ ਜਿਉਂਦਾ ਹੁੰਦਾ ਫੇਰ ਹੀ ਆ, ਉਹ ਤਾਂ ਦੱਸਦੇ ਵੀ ਪੰਜ ਜਣੇ ਵਿੱਚ ਸੀ, ਪੰਜੇ ਜਣੇ ਡੈਡ ਆ।
ਠੀਕ ਹੈ ਜੀ।
ਹਾਂਜੀ।
ਮੇਰਾ ਨਾਮ ਗਗਨਦੀਪ ਹੈ ਜੀ।
ਅੱਛਾ, ਕੀ ਘਟਨਾ ਵਾਪਰੀ ਹੈ ਜੀ?
ਘਟਨਾ ਜੀ ਵਾਪਰੀ ਇਹ ਹੈ ਕਿ ਭਰਾ ਮੇਰਾ ਸ਼ਾਪਿੰਗ ਕਰਨ ਗਿਆ ਸੀਗਾ ਜੀ ਸਾਢੇ ਅੱ- ਤੇ ਉਹ ਸੀਗੇ ਤਿੰਨ ਜਣੇ, ਇੱਥੋਂ ਘਰੋਂ ਗਏ ਜੀ।
ਕਿੰਨੇ ਜਾਣੇ ਸੀਗੇ? ਅੱਛਾ ਜੀ।
ਤੇ ਸਾਢੇ ਅੱਠ ਵਜੇ ਗਏ ਜੀ ਇੱਥੋਂ ਤੇ ਬਾਅਦ ਚੋਂ ਦਸ- ਸਾਢੇ ਦਸ ਵਜੇ ਤੱਕ ਗੱਲ ਹੋਈ ਆ, ਉਹ ਲੁਧਿਆਣੇ ਗਏ ਸ਼ਾਪਿੰਗ ਕਰਨ। ਇੱਥੋਂ ਤਿੰਨ ਜਣੇ ਗਏ ਜੀ ਤੇ ਗਾਂਹ ਕੁੜੀਆਂ ਦਾ ਪਤਾ ਨਹੀਂ ਸੀਗਾ ਜੀ ਵੀ ਉਹਨਾਂ ਨੇ ਕਿੱਥੋਂ ਲਿਆਂਦੇ ਆ, ਕਿੱਥੋਂ ਨਹੀਂ ਲਿਆਂਦੇ ਮਤਲਬ ਕਿ। ਤੇ ਫਿਰ ਉਹਨਾਂ ਦਾ ਸਾਨੂੰ ਆਇਆ ਸੀਗਾ ਦੋ ਵਜੇ ਫੋਨ ਜੀ ਵੀ ਉਹਨਾਂ ਦੇ ਐਕਸੀਡੈਂਟ ਹੋ ਗਿਆ ਤੇ ਡੈਥ ਹੋ ਗਈ ਆ।
ਤੇ ਜਿਹੜੀ ਉਹਨਾਂ ਨੇ ਦੋ ਵਜੇ ਵਾਲੀ ਪਾਈ ਹੋਈ ਹੈ ਫੋਟੋ, ਉਹ 'ਚ ਗੱਡੀ ਸਾਫ਼ ਕਲੀਅਰ ਆ ਰਹੀ ਆ। ਜਿਹੜੀ ਸਾਢੇ ਤਿੰਨ ਵਜੇ ਵਾਲੀ ਪਾਈ ਆ, ਉਹ 'ਚ ਸਾਰੀ ਗੱਡੀ ਟੁੱਟੀ ਆ ਰਹੀ ਹੈ।
ਮਤਲਬ ਤੁਹਾਨੂੰ ਕੋਈ ਸ਼ੱਕ ਹੈ ਇਸ ਚੀਜ਼ ਤੇ?
ਸ਼ੱਕ ਹੈ ਜੀ।
ਸਾਨੂੰ ਇਹ ਚੀਜ਼ ਦਾ ਪੂਰਾ ਇਨਸਾਫ ਮਿਲਣਾ ਚਾਹੀਦਾ ਗਾ, ਪੂਰਾ
ਪੂਰਾ ਸ਼ੁਕਰ ਜੀ।
ਇਹ ਕੀ
ਕੀ ਸ਼ੱਕ ਹੈ ਜੀ ਇਹ ਤੇ?
ਇਨਸਾਫ।
ਲੱਗਦਾ ਤੁਹਾਨੂੰ ਇਹ?
ਸਰ, ਬੰਦੇ ਦਾ ਐਕਸੀਡੈਂਟ ਹੁੰਦਾ, ਐਕਸੀਡੈਂਟ
ਇਹ ਤੁਹਾਨੂੰ ਐਕਸੀਡੈਂਟ ਨਹੀਂ ਲੱਗ ਰਿਹਾ ਇਹ?
ਸਾਨੂੰ ਐਕਸੀਡੈਂਟ ਨਹੀਂ ਲੱਗਦਾ ਜੀ।
ਕਿੱਥੋਂ ਲੱਗਦਾ ਸਰ?
ਹਾਂਜੀ,
ਐਕਸੀਡੈਂਟ ਹੁੰਦਾ ਹੀ ਬੰਦੇ ਦੇ ਮਾੜਾ ਮੋਟਾ ਸੱਟ ਵੱਜਦੀ ਹੈ ਜੀ, ਪੂਰਾ ਸਰੀਰ ਹੁੰਦਾ ਬਈ।
ਤੇ ਸੱਟ ਕੱਖ ਹੀ ਨਹੀਂ ਹੈਗਾ ਜੀ, ਖੋਪੜੀਆਂ
ਇੱਥੇ ਸਰੀਰ ਹੈ ਹੀ ਕੁਛ ਨਹੀਂ ਗਾ ਜੀ।
ਬੋਡੀਆਂ
ਬੋਡੀ
ਡਾਈਆਂ, ਖੋਪੜੀ
ਬੋਡੀਆਂ
ਅਲੱਗ-ਅਲੱਗ ਖਿਲ
ਨਾ ਨਾ ਅੱਡ ਅੱਡ ਪਾਰਟ
ਮਿਲਦੀਆਂ ਨਹੀਂ ਜੀ, ਕਿਸੇ ਦੀ ਬਾਂਹ ਕਿਸੇ
ਖੋਪੜੀਆਂ ਡਾਈਆਂ
ਪਏ ਆ ਜੀ ਸਾਰੇ।
ਦੀਆਂ ਲੱਤਾਂ ਗਈ।
ਅੱਛਾ।
ਕਿਵੇਂ ਕਿਵੇਂ ਇੱਕ ਮਿੰਟ ਦੁਬਾਰਾ ਤੁਸੀਂ ਦੱਸੋ।
ਖੋਪੜੀਆਂ ਸਭ ਕੁਝ ਡਾਇਆ ਪਿਆ ਜੀ ਉਹਨਾਂ ਦਾ।
ਨਹੀਂ, ਇਹ ਤੁਸੀਂ ਦੱਸੋ।
ਬੋਡੀਆਂ ਮਿਲਦੀਆਂ ਨਹੀਂ ਪਈਆਂ, ਕਿਸੇ ਦੀ ਬਾਂਹ ਆ, ਕਿਸੇ ਦੀ ਲੱਤ ਆ ਜੀ, ਪੂਰਾ ਸਰੀਰ ਮਿਲ ਹੀ ਨਹੀਂ ਰਿਹਾ ਕਿਸੇ ਦਾ ਜੀ।
ਅੱਛਾ, ਦੂਰ ਦੂਰ ਖਿਲੜੀਆਂ ਵੇ, ਦੂਰ ਦੂਰ ਖਿਲ ਰਹੀਆਂ ਵੇ ਸੀ।
ਸਾਨੂੰ ਪੂਰਾ ਇਨਸਾਫ ਚਾਹੀਦਾ ਜੀ ਇਹ ਗੱਲ ਦਾ ਜੀ। ਦੂਰ ਦੂਰ ਖੇਡਣੇ ਪਈਆਂ ਜੀ, ਪੁਲ ਤੇ ਐਕਸੀਡੈਂਟ ਹੋਇਆ ਗਾ ਤੇ ਲਾਸ਼ਾਂ ਮੈਂ ਉਹ ਬਾਂਹ ਚੋਂ ਲੱਭਦੀਆਂ ਪਈਆਂ ਜੀ।
ਹਾਂਜੀ। ਅੱਛਾ ਜੀ, ਤੇ ਗੱਡੀ ਦੀ ਹਾਲਤ ਜੋ ਹੈਗੀ ਉਹ ਕਿਸ ਤਰ੍ਹਾਂ ਦੀ ਹੈ?
ਗੱਡੀ ਦੀ ਹਾਲਤ ਜੀ ਇਹਨਾਂ ਨੇ ਪਹਿਲਾਂ ਸਾਫ਼ ਦਿਖਾਈ ਹੋਈ ਹੈ ਫੋਟੋ 'ਚ ਤੇ ਬਾਅਦ ਚੋਂ ਇਹਨਾਂ ਨੇ ਬੁਰੀ ਹਾਲਤ ਕੀਤੀ ਪਈ ਹੈ ਗੱਡੀ ਦੀ।
ਤੇ ਪੁਲਿਸ ਕੀ ਕਹਿ ਰਹੀ ਹੈ ਜੀ? ਪੁਲਿਸ ਐਕਸੀਡੈਂਟ ਦੱਸ ਰਹੀ ਹੈ ਇਹਨੂੰ?
ਪੁਲਿਸ ਐਕਸੀਡੈਂਟ ਦੱਸ ਰਹੀ ਹੈ ਜੀ ਇਹਨਾਂ ਨੂੰ।
ਤੇ ਤੁਹਾਨੂੰ ਕੀ ਸ਼ੱਕ ਹੈ ਜੀ ਇਹਦੇ ਤੇ?
ਸਾਨੂੰ ਤਾਂ ਜੀ ਸ਼ੱਕ ਹੈਗਾ ਲੜਾਈ ਦਾ ਹੀ ਹੈ ਜੀ ਇਹਨਾਂ ਦਾ।
ਇਨਕੁਆਰੀ ਹੋਵੇ ਇਹਦੀ ਪੂਰੀ।
ਇਹਦੀ ਇਨਕੁਆਇਰੀ ਹੋਵੇ।
ਬਰੀਕੀ ਤੌਰ ਤੇ ਇਨਕੁਆਰੀ ਹੋਈ ਜੀ, ਬਰੀਕੀ ਤੌਰ ਤੇ।
ਅੱਛਾ, ਤੁਹਾਨੂੰ ਸ਼ੱਕ ਹੈ ਵੀ ਇਨਕੁਆਇਰੀ ਦੇ ਵਿੱਚ ਕੁਝ ਨਿਕਲੂਗਾ ਜੀ?
ਜਾਂ ਤੁਹਾਡਾ ਜਾਂ
ਹਾਂਜੀ ਸਾਨੂੰ
ਹਾਂਜੀ, ਨਿਕਲੂਗਾ ਜੀ।
ਤੁਹਾਡਾ ਕਿਸੇ ਨਾਲ ਉਹਦਾ ਕੋਈ ਕੋਈ ਦੁਸ਼ਮਣੀ ਰੰਜਿਸ਼ ਕੋਈ ਪੁਰਾਣੀ ਸੀ?
ਉਹ ਉਹਨਾਂ ਦਾ ਪਤਾ ਨਹੀਂ ਗਈ।
ਤੇ ਜਿਹੜੇ ਮੁੰਡੇ ਡੈਥ ਹੋਈ ਉਹਦਾ ਕੀ ਨਾਮ ਹੈ?
ਉਹਨਾਂ ਸਾਨੂੰ ਕੁਝ ਨਹੀਂ ਪਤਾ ਜੀ। ਸੁਖਪ੍ਰੀਤ ਸਿੰਘ।
ਸਤਪਾਲ ਸਿੰਘ ਹੈ ਜੀ ਇੱਕ ਤਾਂ ਨਾ ਵੀਰੂ ਹੈ ਜੀ।
ਅੱਛਾ ਜੀ, ਕਿੰਨੀ ਕੁ ਉਮਰ ਦੇ ਇਹ?
ਇੱਕ ਬਾਈ ਸਾਲਾਂ ਦਾ, ਇੱਕ ਚੌਵੀਆਂ ਦਾ ਜੀ।
ਤੁਹਾਡੀ ਕੀ ਰਿਸ਼ਤੇਦਾਰੀ ਵੀਰੇ?
ਮੇਰਾ ਭਰਾ ਹੈਗਾ ਜੀ ਸਗਾ।
ਦੋਨੇ ਹੀ?
ਦੋਨੇ ਭਰਾ ਹੈਗਾ ਜੀ ਮੇਰੇ।
ਲੁਧਿਆਣਾ ਸ਼ਹਿਰ ਦੇ ਬਾਹਰਵਾਰ ਲਾਡੋਵਾਲ ਟੋਲ ਪਲਾਜ਼ਾ ਤੇ ਹੋਏ ਭਿਆਨਕ ਸੜਕ ਹਾਦਸੇ ਨੇ ਜਗਰਾਉਂ ਸ਼ਹਿਰ ਦੇ ਤਿੰਨ ਪਰਿਵਾਰਾਂ ਦੇ ਚਿਰਾਗ ਬੁਝਾ ਦਿੱਤੇ ਹਨ। ਇਸ ਘਟਨਾ ਤੋਂ ਬਾਅਦ ਮ੍ਰਿਤਕ ਪਰਿਵਾਰਾਂ ਦੇ ਘਰਾਂ 'ਚ ਸੋਗ ਪਸਰ ਗਿਆ ਤੇ ਤੁਹਾਨੂੰ ਦੱਸ ਦਈਏ ਕਿ ਲੰਘੀ ਰਾਤ ਲਾਡੋਵਾਲ ਟੋਲ ਪਲਾਜ਼ਾ ਨੇੜੇ ਉਸ ਵੇਲੇ ਭਿਆਨਕ ਹਾਦਸਾ ਵਾਪਰਿਆ ਜਦੋਂ ਤਿੰਨ ਦੋਸਤ ਆਪਣੀ ਕਾਰ ਰਾਹੀਂ ਜਗਰਾਉਂ ਤੋਂ ਲੁਧਿਆਣਾ ਲਈ ਸ਼ਾਪਿੰਗ ਕਰਨ ਲਈ ਨਿਕਲੇ ਸਨ ਤਾਂ ਭਿਆਨਕ ਸੜਕ ਹਾਦਸੇ ਦਾ ਸ਼ਿਕਾਰ ਹੋ ਗਏ। ਜਗਰਾਉਂ ਦੇ Ajit ਨਗਰ ਦੇ ਨੌਜਵਾਨ ਸਿਮਰਨਜੀਤ ਸਿੰਘ ਸਿੰਮੂ, ਕੋਟੇ ਖਜੂਰਾਂ ਦੇ ਸਤਪਾਲ ਸਿੰਘ ਸੁਖਾ ਅਤੇ ਵੀਰੂ ਦੀ ਦਰਦਨਾਕ ਮੌਤ ਹੋ ਗਈ। ਦੇਰ ਰਾਤ ਜਦੋਂ ਇਸ ਘਟਨਾ ਦੀ ਖਬਰ ਸਾਹਮਣੇ ਆਈ ਤਾਂ ਪਰਿਵਾਰਾਂ ਵਿੱਚ ਸੋਗ ਦੀ ਲਹਿਰ ਦੌੜ ਗਈ। ਪਰਿਵਾਰਕ ਮੈਂਬਰਾਂ ਵੱਲੋਂ ਇਸ ਘਟਨਾਕ੍ਰਮ ਤੇ ਸ਼ੱਕ ਜਤਾਇਆ ਗਿਆ ਹੈ ਤੇ ਉਹਨਾਂ ਨੇ ਇਸ ਮਾਮਲੇ ਤੇ ਬਰੀਕੀ ਨਾਲ ਜਾਂਚ ਦੀ ਮੰਗ ਕੀਤੀ ਹੈ।
ਅਵਤਾਰ ਸਿੰਘ ਆ ਜੀ।
ਇੱਕ ਕੀ ਨਾਮ ਵੀਰ ਜੀ?
ਅਵਤਾਰ ਸਿੰਘ ਆ ਜੀ ਮੇਰਾ।
ਅੱਛਾ, ਇਹ ਕੀ ਹਾਦਸਾ ਹੋਇਆ ਵੀਰ ਜੀ ਰਾਤੀ ਇਹ?
ਪਤਾ ਨਹੀਂ ਜੀ, ਉੱਥੇ ਲੁਧਿਆਣੇ ਗਏ ਨੇ ਸ਼ਾਪਿੰਗ ਕਰਨ ਮੈਂ ਆਪਦੇ ਦੋਸਤਾਂ ਦੇ ਨਾਲ।
ਅੱਛਾ ਜੀ।
ਸਾਨੂੰ ਤਾਂ ਬਾਅਦ ਚ ਗਿਆਰਾਂ ਵਜੇ ਫੋਨ ਆਇਆ ਵਾ ਵੀ ਇੱਦਾਂ ਕਰਕੇ ਮੁੰਡੇ ਦੀ ਡੈਥ ਹੋਈ ਆ। ਉਹ ਵੀ ਉਹਨਾਂ ਨੇ ਪੁਲਿਸ ਵਾਲੇ ਨੰਬਰ ਨੰਬਰ ਕੱਢਿਆ ਵਿੱਚੋਂ ਤੇ ਫਿਰ ਸਾਨੂੰ ਪਤਾ ਲੱਗਿਆ ਵਾ।
ਤੁਹਾਡਾ ਬੱਚਾ ਕੀ ਲੱਗਦਾ ਸੀ ਜੀ?
ਮੇਰਾ ਭਤੀਜਾ ਸੀਗਾ।
ਕੀ ਨਾਮ ਹੈ ਜੀ ਉਹਦਾ?
ਬਿਕਰਮਜੀਤ ਸਿੰਘ ਉਹਦਾ ਉਹਦਾ ਨਾਂ ਸਿਮਰਨਜੀਤ ਸਿੰਘ ਆ, ਉਮਰ ਉਹਦੀ ਤੇਈ ਸਾਲ ਆ।
ਉਮਰ ਕਿੰਨੀ ਕੁ ਹੈ? ਅੱਛਾ ਜੀ, ਵੈਸੇ ਹੀ ਗਏ ਸੀਗੇ ਸ਼ਾਪਿੰਗ ਸ਼ੂਪਿੰਗ ਕਰਨ ਲਈ?
ਆਹੀ ਕਹਿੰਦੇ ਸੀ ਕੱਪੜੇ ਕੁੱਪੜੇ ਲੈ ਕੇ ਆਉਣੇ ਆ ਕਿ ਲੁਧਿਆਣਿਓਂ।
ਅੱਛਾ ਜੀ, ਇਹ ਯਾਰ ਦੋਸਤ ਹੀ ਸੀ ਸਾਰੇ?
ਹਾਂਜੀ, ਜਿਹੜੇ ਇਕੱਠੇ ਯਾਰ ਦੋਸਤ ਹੀ ਸੀਗੇ।
ਅੱਛਾ, ਕਿੰਨੇ ਚਾਰ ਪੰਜ ਜਣੇ ਸੀ ਕਹਿੰਦੇ?
ਚਾਰ ਪੰਜ ਜਣੇ ਦੱਸਦੇ ਆ, ਬਾਕੀ ਹਜੇ ਦੇਖੋ ਹੁਣ ਕੀ ਬਣਦਾ ਵੀ ਪਤਾ ਨਹੀਂ ਲੱਗਾ, ਗਏ ਹੋਏ ਨੇ। ਸਾਨੂੰ ਪੂਰੀ ਜਾਣਕਾਰੀ ਤਾਂ ਹੈ ਨਹੀਂ ਗੀ ਇਹਦੇ ਬਾਰੇ।
ਅੱਛਾ ਜੀ,
ਹੁਣ ਆਉਣਗੇ ਹੁਣ।
ਤੁਹਾਨੂੰ ਰਾਤ ਹੀ ਪਤਾ ਲੱਗਿਆ ਸੀ ਵੀ ਡੈਥ ਹੋ ਗਈ ਹੈ ਜਾਂ ਤੁਹਾਨੂੰ ਕਿਹਾ ਗਿਆ ਵੀ?
ਨਹੀਂ, ਰਾਤ ਤੱਕ ਕਹਿੰਦੇ ਵੀ ਸੱਟਾਂ ਬਹੁਤੀਆਂ ਨੇ ਵੀ ਤੁਸੀਂ ਆ ਜਾਓ।
ਅੱਛਾ।
ਤੁਹਾਨੂੰ ਪੁਲਿਸ ਵਾਲਿਆਂ ਨੇ ਸੁਣਿਆ ਦਿੱਤਾ ਕਿੰਨੇ?
ਤੇ ਹਾਂ, ਉੱਥੇ ਜਿਹੜੀ ਪੁਲਿਸ ਚੌਕੀ ਆ ਲਾਡੋਵਾਲ ਦੀ, ਉਹਨਾਂ ਦਾ ਮੈਂ ਫੋਨ ਆਇਆ ਸੀਗਾ।
ਹਾਂਜੀ। ਅੱਛਾ ਜੀ।
ਉਹਨਾਂ ਨੇ ਸਾਨੂੰ ਫੋਨ ਕੀਤਾ, ਫਿਰ ਅਸੀਂ ਉਹ ਗਏ, ਸਾਡੇ ਮੇਰਾ ਭਰਾ ਗਿਆ ਵਾ, ਮਤਲਬ ਉਹਦਾ ਡੈਡੀ ਸਿਮਰਨ ਦਾ, ਤੇ ਇਹ ਪਲੱਸ ਟੂ ਕੀਤੀ ਹੋਈ ਸੀਗੀ ਇਹਦੀ।
ਇਹ ਕਿੰਨਾ ਪੜ੍ਹਿਆ ਸੀ ਬੱਚਾ ਇਹ? ਅੱਛਾ ਜੀ, ਅੱਗੇ ਪੜ੍ਹਾਈ ਜਾਰੀ ਸੀ?
ਹਾਂਜੀ। ਨਹੀਂ ਨਹੀਂ, ਫ੍ਰੀ ਹੋਈ ਸੀਗਾ।
ਅੱਛਾ ਜੀ।
ਹਾਂ, ਹੁਣ ਤਾਂ ਫ੍ਰੀ ਵਾਂਗੂ ਸੀਗਾ ਬਸ ਆ।
ਗੱਡੀ ਇਹਦੀ ਆਪਦੀ ਸੀ ਜੀ?
ਬਟ ਗੱਡੀ ਆਪਦੀ ਲਈ ਸੀ, ਦੋ ਹੋ ਗਏ ਢਾਈ ਤਿੰਨ ਮਹੀਨੇ ਲਈ ਨੂੰ।
ਜਿਹੜੇ
ਅੱਛਾ ਜੀ।
ਹੂੰ।
ਨਾਲ ਦੋ ਮੁੰਡੇ ਸੀਗੇ, ਉਹ ਵੀ ਜਗਰਾਉਂ ਦੇ ਸੀਗੇ?
ਜਗਰਾਉਂ ਦੇ ਹੀ ਆ ਕਿਤੇ, ਪੰਜ ਨੰਬਰ ਚੁੰਗੀ ਸਾਈਡ ਦੇ ਦੱਸਦੇ ਆ।
ਅੱਛਾ ਅੱਛਾ।
ਅੱਛਾ ਜੀ।
ਉਹ ਪਹਿਲਾਂ ਇਹਨਾਂ ਦੇ ਨਾਲ ਘਰੇ ਆਉਣ ਜਾਣ ਸੀ ਉਹਦਾ?
ਹਾਂ, ਆਉਣ ਜਾਣ ਹਾਂ ਕਾਫੀ ਸੀ ਇਹਨਾਂ ਦਾ ਆਪਸ ਵਿੱਚ, ਆਉਂਦੇ ਉੱਠਦੇ ਸੀ ਦੋ ਚਾਰੇ ਪੰਜੇ ਜਾਣੇ।
ਅੱਛਾ।
ਹਾਂਜੀ।
ਤੇ ਤੁਹਾਨੂੰ ਫਿਰ ਕਦੋਂ ਸ- ਉੱਥੇ ਜਾ ਕੇ ਪਤਾ ਲੱਗਿਆ ਮੌਤ ਦਾ?
ਮੈਂ ਉਦੋਂ ਉੱਥੇ ਜਾ ਕੇ ਪਤਾ ਲੱਗਿਆ, ਉਦੋਂ ਉਹ ਲੈ ਗਏ ਸੀ ਚੱਕ ਕੇ, ਸ਼ਾਇਦ ਹਸਪਤਾਲ ਲੈ ਕੇ ਗਏ ਹੁਣ, ਤੇ ਉਦੋਂ ਬਾਅਦ ਦਿਖਾਏ ਤਾਂ ਹੈ ਨਹੀਂ ਗੇ ਸਾਨੂੰ। ਹੁਣ ਤਾਂ ਵੀ ਬਿਆਨਬਾਜ਼ੀ ਹਜੇ ਹੋ ਰਹੀ ਆ ਤੇ ਤਿੰਨ ਜਣਿਆਂ ਦੀ ਹੋ ਗਈ ਆ, ਬਾਕੀ ਦੋ ਦੀ ਹਜੇ ਬਾਕੀ ਆ।
ਹਾਦਸੇ ਦੇ ਕਾਰਨ ਦਾ ਕੁਝ ਪਤਾ ਲੱਗਿਆ ਜੀ?
ਹਾਦਸੇ ਦੇ ਕਾਰਨ ਦਾ ਜੀ ਗੱਡੀ ਡਿਵਾਈਡਰ ਦੇ ਨਾਲ ਟਕਰਾਈ ਹੋਈ ਦੱਸਦੇ ਆ ਬਸ, ਬਾਕੀ ਹਜੇ ਕੋਈ ਨਹੀਂ ਪਤਾ ਹੈਗਾ ਵੀ ਕਿੰਨੀ ਸਪੀਡ ਸੀ ਗੱਡੀ ਦੀ, ਕਿਉਂ ਟਕਰਾਈ ਆ, ਕਿਵੇਂ ਹੋਈ ਆ।
ਕੋਈ ਤੁਹਾਨੂੰ ਸ਼ੰਕਾ ਵੀ ਆ ਕੋਈ ਵੀ ਕਿਤੇ ਕੋਈ ਹੋਰ ਵੀ ਘਟਨਾ ਹੋ ਸਕਦੀ?
ਨਹੀਂ, ਸ਼ੰਕਾ ਤਾਂ ਇਹਦੇ ਵਿੱਚ ਕੋਈ ਨਹੀਂ, ਇਕੱਠੇ ਗਏ ਨੇ ਇੱਥੋਂ ਅੱਜ ਦੇ ਕਿਹੜੇ ਦੇ ਦੁਪਹਿਰੇ ਗਏ ਨੇ, ਬਾਅਦ ਕਰਦੇ ਕਰਾਉਂਦੇ ਸ਼ਾਮ ਨੂੰ ਇੱਥੋਂ ਨਿਕਲੇ ਹੋਣਗੇ ਸੱਤ ਕੁ ਵਜੇ। ਹੋਈ ਕਿੱਦਾਂ ਵਾ ਇਹ ਹੁਣ ਜੇ ਤਾਂ ਕੋਈ ਬੱਚਾ ਦੱਸਦੇ ਵੀ ਜਿਉਂਦਾ ਹੁੰਦਾ ਫੇਰ ਹੀ ਆ, ਉਹ ਤਾਂ ਦੱਸਦੇ ਵੀ ਪੰਜ ਜਣੇ ਵਿੱਚ ਸੀ, ਪੰਜੇ ਜਣੇ ਡੈੱਡ ਆ।
ਠੀਕ ਹੈ ਜੀ।
ਹਾਂਜੀ।
ਮੇਰਾ ਨਾਂ ਗਗਨਦੀਪ ਹੈ ਜੀ।
ਅੱਛਾ, ਕੀ ਘਟਨਾ ਵਾਪਰੀ ਹੈ ਜੀ?
ਘਟਨਾ ਜੀ ਵਾਪਰੀ ਇਹ ਹੈ ਕਿ ਭਰਾ ਮੇਰਾ ਸ਼ਾਪਿੰਗ ਕਰਨ ਗਿਆ ਸੀਗਾ ਜੀ। ਸਾਢੇ ਅੱ- ਤੇ ਉਹ ਸੀਗੇ ਤਿੰਨ ਜਣੇ, ਇੱਥੋਂ ਘਰੋਂ ਗਏ ਜੀ।
ਕਿੰਨੇ ਜਾਣੇ ਸੀਗੇ? ਅੱਛਾ ਜੀ।
ਤੇ ਸਾਢੇ ਅੱਠ ਵਜੇ ਗਏ ਜੀ ਇੱਥੋਂ, ਤੇ ਬਾਅਦ ਚੋਂ ਦਸ ਸਾਢੇ ਦਸ ਵਜੇ ਤੱਕ ਗੱਲ ਹੋਈ ਆ, ਉਹ ਲੁਧਿਆਣੇ ਗਏ ਸ਼ਾਪਿੰਗ ਕਰਨ। ਇੱਥੋਂ ਤਿੰਨ ਜਣੇ ਗਏ ਜੀ ਤੇ ਗਾਂਹ ਕੁੜੀਆਂ ਦਾ ਪਤਾ ਨਹੀਂ ਸੀਗਾ ਜੀ ਵੀ ਉਹਨਾਂ ਨੇ ਕਿੱਥੋਂ ਲਿਆਂਦੇ ਆ, ਕਿੱਥੋਂ ਨਹੀਂ ਲਿਆਂਦੇ ਮਤਲਬ ਕਿ। ਤੇ ਫਿਰ ਉਹਨਾਂ ਦਾ ਸਾਨੂੰ ਆਇਆ ਸੀਗਾ ਦੋ ਵਜੇ ਫੋਨ ਜੀ ਵੀ ਉਹਨਾਂ ਦੇ ਐਕਸੀਡੈਂਟ ਹੋ ਗਿਆ ਤੇ ਡੈਥ ਹੋ ਗਈ ਆ।
ਅੱਛਾ।
ਤੇ ਜਿਹੜੀ ਉਹਨਾਂ ਨੇ ਦੋ ਵਜੇ ਵਾਲੀ ਪਾਈ ਹੋਈ ਆ ਫੋਟੋ, ਉਹ 'ਚ ਗੱਡੀ ਸਾਫ਼ ਕਲੀਅਰ ਆ ਰਹੀ ਆ। ਜਿਹੜੀ ਸਾਢੇ ਤਿੰਨ ਵਜੇ ਵਾਲੀ ਪਾਈ ਆ, ਉਹ 'ਚ ਸਾਰੀ ਗੱਡੀ ਟੁੱਟੀ ਆ ਰਹੀ ਹੈ।
ਮਤਲਬ ਤੁਹਾਨੂੰ ਕੋਈ ਸ਼ੱਕ ਹੈ ਇਸ ਚੀਜ਼ ਤੇ?
ਸ਼ੱਕ ਹੈ ਜੀ।
ਸਾਨੂੰ ਇਹ ਚੀਜ਼ ਦਾ ਪੂਰਾ ਇਨਸਾਫ ਮਿਲਣਾ ਚਾਹੀਦਾ ਗਾ, ਪੂਰਾ
ਪੂਰਾ ਸ਼ੱਕ ਹੈ ਜੀ
ਨਹੀਂ, ਕੀ
ਕੀ ਸ਼ੱਕ ਹੈ ਜੀ ਇਹ ਤੇ?
ਇਨਸਾਫ।
ਲੱਗਦਾ ਤੁਹਾਨੂੰ ਇਹ?
ਸਰ।
ਇਹ ਤੁਹਾਨੂੰ ਐਕਸੀਡੈਂਟ ਨਹੀਂ ਲੱਗ ਰਿਹਾ ਇਹ?
ਬੰਦੇ ਦਾ ਐਕਸੀਡੈਂਟ ਹੁੰਦਾ, ਐਕਸੀਡੈਂਟ ਕਿੱਥੋਂ ਲੱਗਦਾ ਸਰ?
ਸਾਨੂੰ ਐਕਸੀਡੈਂਟ ਨਹੀਂ ਲੱਗਦਾ ਜੀ।
ਹਾਂਜੀ।
ਐਕਸੀਡੈਂਟ ਹੁੰਦਾ ਹੀ ਬੰਦੇ ਦੇ ਮਾੜਾ ਮੋਟਾ ਸੱਟ ਵੱਜਦੀ ਹੈ ਜੀ, ਪੂਰਾ ਸਰੀਰ ਹੁੰਦਾ ਬਈ।
ਤੇ ਸੱਟ ਵੀ ਕੱਖ ਹੀ ਨਹੀਂ ਹੈਗਾ ਜੀ, ਖੋਪੜੀਆਂ
ਇੱਥੇ ਸਰੀਰ ਹੈ ਹੀ ਕੁਛ ਨਹੀਂ ਗਾ ਜੀ।
ਬੋਡੀਆਂ
ਬੋਡੀ
ਡਾਈਆਂ, ਖੋਪੜੀ
ਅਲੱਗ-ਅਲੱਗ ਚੱਲ।
ਬੋਡੀਆਂ ਮਿਲਦੀਆਂ ਨਹੀਂ ਜੀ, ਕਿਸੇ ਦੀ ਬਾਂਹ, ਕਿਸੇ ਦੀਆਂ ਲੱਤਾਂ ਗਈ।
ਨਾ ਨਾ, ਅੱਡ ਅੱਡ ਪਾਰਟ ਪਏ ਆ ਜੀ ਸਾਰੇ।
ਅੱਛਾ।
ਕਿਵੇਂ ਕਿਵੇਂ? ਇੱਕ ਮਿੰਟ, ਦੁਬਾਰਾ ਤੁਸੀਂ ਦੱਸੋ।
ਖੋਪੜੀਆਂ ਸਭ ਕੁਝ ਡਾਇਆ ਪਿਆ ਜੀ ਉਹਨਾਂ ਦਾ।
ਨਹੀਂ, ਇਹ ਤੁਸੀਂ ਦੱਸੋ।
ਬੋਡੀਆਂ ਮਿਲਦੀਆਂ ਨਹੀਂ ਪਈਆਂ, ਕਿਸੇ ਦੀ ਬਾਂਹ ਆ, ਕਿਸੇ ਦੀ ਲੱਤ ਆ ਜੀ, ਪੂਰਾ ਸਰੀਰ ਮਿਲ ਹੀ ਨਹੀਂ ਰਿਹਾ ਕਿਸੇ ਦਾ ਜੀ।
ਅੱਛਾ, ਦੂਰ ਦੂਰ ਖਿਲੜੀਆਂ ਵੀ, ਦੂਰ ਦੂਰ ਖਿਲ ਰਹੀਆਂ ਵੀ ਸੀ ਬੋਡੀ।
ਸਾਨੂੰ ਪੂਰਾ ਇਨਸਾਫ ਚਾਹੀਦਾ ਜੀ ਇਹ ਗੱਲ ਦਾ ਜੀ। ਦੂਰ ਦੂਰ ਖੇਡਣੇ ਪਏ ਆ ਜੀ, ਪੁਲ ਤੇ ਐਕਸੀਡੈਂਟ ਹੋਇਆ ਗਾ ਤੇ ਲਾਸ਼ਾਂ ਮੈਂ ਉਹ ਬਾਂਹ ਚੋਂ ਲੱਭਦੀਆਂ ਪਈਆਂ ਜੀ।
ਹਾਂਜੀ। ਅੱਛਾ ਜੀ, ਤੇ ਗੱਡੀ ਦੀ ਹਾਲਤ ਜੋ ਹੈਗੀ ਉਹ ਕਿਸ ਤਰ੍ਹਾਂ ਦੀ ਹੈ?
ਗੱਡੀ ਦੀ ਹਾਲਤ ਜੀ ਇਹਨਾਂ ਨੇ ਪਹਿਲਾਂ ਸਾਫ਼ ਦਿਖਾਈ ਹੋਈ ਹੈ ਫੋਟੋ 'ਚ ਤੇ ਬਾਅਦ ਚੋਂ ਇਹਨਾਂ ਨੇ ਬੁਰੀ ਹਾਲਤ ਕੀਤੀ ਪਈ ਹੈ ਗੱਡੀ ਦੀ।
ਤੇ ਪੁਲਿਸ ਕੀ ਕਹਿ ਰਹੀ ਹੈ ਜੀ? ਪੁਲਿਸ ਐਕਸੀਡੈਂਟ ਦੱਸ ਰਹੀ ਹੈ ਇਹਨੂੰ?
ਪੁਲਿਸ ਐਕਸੀਡੈਂਟ ਦੱਸ ਰਹੀ ਹੈ ਜੀ ਇਹਨਾਂ ਨੂੰ।
ਤੇ ਤੁਹਾਨੂੰ ਕੀ ਸ਼ੱਕ ਹੈ ਜੀ ਇਹਦੇ ਤੇ?
ਸਾਨੂੰ ਤਾਂ ਜੀ ਸ਼ੱਕ ਹੈਗਾ ਲੜਾਈ ਦਾ ਹੀ ਹੈ ਜੀ ਇਹਨਾਂ ਦਾ।
ਇਨਕੁਆਰੀ ਹੋਵੇ ਦੀ ਪੂਰੀ।
ਇਹਦੀ ਇਨਕੁਆਇਰੀ ਹੋਵੇ।
ਬਰੀਕੀ ਤੌਰ ਤੇ ਇਨਕੁਆਰੀ ਹੋਈ ਜੀ, ਬਰੀਕੀ ਤੌਰ ਤੇ।
ਅੱਛਾ, ਤੁਹਾਨੂੰ ਸ਼ੱਕ ਹੈ ਵੀ ਇਨਕੁਆਇਰੀ ਦੇ ਵਿੱਚ ਕੁਝ ਨਿਕਲੂਗਾ ਜੀ?
ਅੱਛਾ, ਤੁਹਾਡਾ ਅੱਛਾ,
ਹਾਂਜੀ ਸਾਨੂੰ
ਹਾਂਜੀ, ਨਿਕਲੂਗਾ ਜੀ।
ਤੁਹਾਡਾ ਕਿਸੇ ਨਾਲ ਉਹਦਾ ਕੋਈ ਕੋਈ ਦੁਸ਼ਮਣੀ ਰੰਜਿਸ਼ ਕੋਈ ਪੁਰਾਣੀ ਸੀਗੀ?
ਉਹ ਉਹਨਾਂ ਦਾ ਪਤਾ ਨਹੀਂ ਗਈ।
ਤੇ ਜਿਹੜੇ ਮੁੰਡੇ ਡੈਥ ਹੋਈ ਉਹਦਾ ਕੀ ਨਾਮ ਹੈ?
ਉਹਨਾਂ ਸਾਨੂੰ ਕੁਝ ਨਹੀਂ ਪਤਾ ਜੀ। ਸੁਖਪ੍ਰੀਤ ਸਿੰਘ।
ਸਤਪਾਲ ਸਿੰਘ ਹੈ ਜੀ, ਇੱਕ ਦਾ ਨਾਂ ਬੀਰੂ ਹੈ ਜੀ।
ਅੱਛਾ ਜੀ, ਕਿੰਨੀ ਕੁ ਉਮਰ ਦੇ ਇਹ?
ਇੱਕ ਬਾਈ ਸਾਲਾਂ ਦਾ, ਇੱਕ ਚੌਵੀਆਂ ਦਾ ਜੀ।
ਤੁਹਾਡੀ ਕੀ ਰਿਸ਼ਤੇਦਾਰੀ ਵੀਰੇ?
ਮੇਰਾ ਭਰਾ ਹੈਗਾ ਜੀ ਸਗਾ।
ਦੋਨੇ ਹੀ?
ਦੋਨੇ ਭਰਾ ਹੈਗਾ ਜੀ ਮੇਰੇ।
ਲੁਧਿਆਣਾ ਸ਼ਹਿਰ ਦੇ ਬਾਹਰਵਾਰ ਲਾਡੋਵਾਲ ਟੋਲ ਪਲਾਜ਼ਾ ਤੇ ਹੋਏ ਭਿਆਨਕ ਸੜਕ ਹਾਦਸੇ ਨੇ ਜਗਰਾਉਂ ਸ਼ਹਿਰ ਦੇ ਤਿੰਨ ਪਰਿਵਾਰਾਂ ਦੇ ਚਿਰਾਗ ਬੁਝਾ ਦਿੱਤੇ ਹਨ। ਇਸ ਘਟਨਾ ਤੋਂ ਬਾਅਦ ਮ੍ਰਿਤਕ ਪਰਿਵਾਰਾਂ ਦੇ ਘਰਾਂ 'ਚ ਸੋਗ ਪਸਰ ਗਿਆ ਤੇ ਤੁਹਾਨੂੰ ਦੱਸ ਦਈਏ ਕਿ ਲੰਘੀ ਰਾਤ ਲਾਡੋਵਾਲ ਟੋਲ ਪਲਾਜ਼ਾ ਨੇੜੇ ਉਸ ਵੇਲੇ ਭਿਆਨਕ ਹਾਦਸਾ ਵਾਪਰਿਆ, ਜਦੋਂ ਤਿੰਨ ਦੋਸਤ ਆਪਣੀ ਕਾਰ ਰਾਹੀਂ ਜਗਰਾਉਂ ਤੋਂ ਲੁਧਿਆਣਾ ਲਈ ਸ਼ਾਪਿੰਗ ਕਰਨ ਲਈ ਨਿਕਲੇ ਸਨ ਤਾਂ ਭਿਆਨਕ ਸੜਕ ਹਾਦਸੇ ਦਾ ਸ਼ਿਕਾਰ ਹੋ ਗਏ। ਜਗਰਾਉਂ ਦੇ Ajit ਨਗਰ ਦੇ ਨੌਜਵਾਨ ਸਿਮਰਨਜੀਤ ਸਿੰਘ ਸਿੰਮੂ, ਕੋਟੇ ਖਜੂਰਾਂ ਦੇ ਸਤਪਾਲ ਸਿੰਘ ਸੁਖਾ ਅਤੇ ਵੀਰੂ ਦੀ ਦਰਦਨਾਕ ਮੌਤ ਹੋ ਗਈ। ਦੇਰ ਰਾਤ ਜਦੋਂ ਇਸ ਘਟਨਾ ਦੀ ਖਬਰ ਸਾਹਮਣੇ ਆਈ ਤਾਂ ਪਰਿਵਾਰਾਂ ਵਿੱਚ ਸੋਗ ਦੀ ਲਹਿਰ ਦੌੜ ਗਈ। ਪਰਿਵਾਰਕ ਮੈਂਬਰਾਂ ਵੱਲੋਂ ਇਸ ਘਟਨਾਕ੍ਰਮ ਤੇ ਸ਼ੱਕ ਜਤਾਇਆ ਗਿਆ ਹੈ ਤੇ ਉਹਨਾਂ ਨੇ ਇਸ ਮਾਮਲੇ ਤੇ ਬਰੀਕੀ ਨਾਲ ਜਾਂਚ ਦੀ ਮੰਗ ਕੀਤੀ ਹੈ।
ਅਵਤਾਰ ਸਿੰਘ ਆ ਜੀ।
ਇੱਕ ਮਿੰਟ। ਕੀ ਨਾਮ ਵੀਰ ਜੀ?
ਅਵਤਾਰ ਸਿੰਘ ਆ ਜੀ ਮੇਰਾ।
ਅੱਛਾ, ਇਹ ਕੀ ਹਾਦਸਾ ਹੋਇਆ ਵੀਰ ਜੀ ਰਾਤੀ ਇਹ?
ਪਤਾ ਨਹੀਂ ਜੀ, ਉੱਥੇ ਲੁਧਿਆਣੇ ਗਏ ਨੇ ਸ਼ਾਪਿੰਗ ਕਰਨ ਮੈਂ ਆਪਦੇ ਦੋਸਤਾਂ ਦੇ ਨਾਲ।
ਅੱਛਾ ਜੀ।
ਸਾਨੂੰ ਤਾਂ ਬਾਅਦ ਚ ਗਿਆਰਾਂ ਵਜੇ ਫੋਨ ਆਇਆ ਵਾ ਵੀ ਇੱਦਾਂ ਕਰਕੇ ਮੁੰਡੇ ਦੀ ਡੈਥ ਹੋਈ ਆ। ਉਹ ਵੀ ਉਹਨਾਂ ਨੇ ਪੁਲਿਸ ਵਾਲੇ ਨੰਬਰ ਨੰਬਰ ਕੱਢਿਆ ਵਿੱਚੋਂ ਤੇ ਫਿਰ ਸਾਨੂੰ ਪਤਾ ਲੱਗਿਆ ਵਾ।
ਤੁਹਾਡਾ ਬੱਚਾ ਕੀ ਲੱਗਦਾ ਸੀ ਜੀ?
ਮੇਰਾ ਭਤੀਜਾ ਸੀਗਾ।
ਕੀ ਨਾਮ ਹੈ ਜੀ ਉਹਦਾ?
ਬਿਕਰਮਜੀਤ ਸਿੰਘ ਉਹਦਾ।
ਉਮਰ ਕਿੰਨੀ ਕੁ ਹੈ?
ਉਹਦਾ ਨਾਂ ਸਿਮਰਨਜੀਤ ਸਿੰਘ ਆ, ਉਮਰ ਉਹਦੀ ਤੇਈ ਸਾਲ।
ਅੱਛਾ ਜੀ, ਵੈਸੇ ਹੀ ਗਏ ਸੀਗੇ ਸ਼ਾਪਿੰਗ ਸ਼ੂਪਿੰਗ ਕਰਨ ਲਈ?
ਭਾਈ ਕਹਿੰਦੇ ਸੀ ਕੱਪੜੇ ਕੁੱਪੜੇ ਲੈ ਕੇ ਆਉਣੇ ਆ ਕਿ ਲੁਧਿਆਣਿਓਂ।
ਅੱਛਾ ਜੀ, ਤੇ ਯਾਰ ਦੋਸਤ ਹੀ ਸੀ ਸਾਰੇ?
ਹਾਂਜੀ, ਜਿਹੜੇ ਇਕੱਠੇ ਯਾਰ ਦੋਸਤੀ ਸੀਗੇ।
ਅੱਛਾ, ਕਿੰਨੇ, ਚਾਰ ਪੰਜ ਜਣੇ ਸੀ ਕਹਿੰਦੇ?
ਚਾਰ ਪੰਜ ਜਣੇ ਦੱਸਦੇ ਆ, ਬਾਕੀ ਹਜੇ ਦੇਖੋ ਹੁਣ ਕੀ ਬਣਦਾ ਵੀ ਪਤਾ ਨਹੀਂ ਲੱਗਾ, ਗਏ ਹੋਏ ਨੇ। ਸਾਨੂੰ ਪੂਰੀ ਜਾਣਕਾਰੀ ਤਾਂ ਹੈ ਨਹੀਂ ਗੀ ਇਹਦੇ ਬਾਰੇ।
ਅੱਛਾ ਜੀ।
ਹੁਣ ਆਉਣਗੇ ਹੁਣ।
ਤੁਹਾਨੂੰ ਰਾਤ ਹੀ ਪਤਾ ਲੱਗਿਆ ਸੀ ਵੀ ਡੈਥ ਹੋ ਗਈ ਹੈ ਜਾਂ ਤੁਹਾਨੂੰ ਕਿਹਾ ਗਿਆ ਵੀ?
ਨਹੀਂ, ਰਾਤ ਤੱਕ ਕਹਿੰਦੇ ਵੀ ਸੱਟਾਂ ਬਹੁਤੀਆਂ ਨੇ ਵੀ ਤੁਸੀਂ ਆ ਜਾਓ।
ਅੱਛਾ।
ਤੁਹਾਨੂੰ ਪੁਲਿਸ ਵਾਲਿਆਂ ਨੇ ਸੁਣਿਆ ਦਿੱਤਾ ਕਿੰਨੇ?
ਤੇ ਹਾਂ, ਉੱਥੇ ਜਿਹੜੀ ਪੁਲਿਸ ਚੌਕੀ ਆ ਲਾਡੋਵਾਲ ਦੀ, ਉਹਨਾਂ ਦਾ ਮੈਂ ਫੋਨ ਆਇਆ ਸੀਗਾ।
ਹਾਂਜੀ। ਅੱਛਾ ਜੀ।
ਉਹਨਾਂ ਨੇ ਸਾਨੂੰ ਫੋਨ ਕੀਤਾ, ਫਿਰ ਅਸੀਂ ਉਹ ਗਏ, ਸਾਡੇ ਮੇਰਾ ਭਰਾ ਗਿਆ ਵਾ, ਮਤਲਬ ਉਹਦਾ ਡੈਡੀ ਸਿਮਰਨ ਦਾ। ਤੇ ਇਹ ਪਲੱਸ ਟੂ ਕੀਤੀ ਹੋਈ ਸੀਗੀ ਇਹਦੀ।
ਇਹ ਕਿੰਨਾ ਪੜ੍ਹਿਆ ਸੀ ਬੱਚਾ ਇਹ? ਅੱਛਾ ਜੀ, ਅੱਗੇ ਪੜ੍ਹਾਈ ਜਾਰੀ ਸੀ?
ਹਾਂਜੀ। ਨਹੀਂ ਨਹੀਂ, ਫ੍ਰੀ ਹੋਈ ਸੀਗਾ।
ਅੱਛਾ ਜੀ।
ਹਾਂ, ਹੁਣ ਤਾਂ ਫ੍ਰੀ ਵਾਂਗੂ ਸੀਗਾ ਬਸ ਆ।
ਗੱਡੀ ਇਹਦੀ ਆਪਦੀ ਸੀ ਜੀ?
ਗੱਡੀ ਆਪਦੀ ਲਈ ਸੀ, ਦੋ ਹੋ ਗਏ ਢਾਈ ਤਿੰਨ ਮਹੀਨੇ ਲਈ ਨੂੰ।
ਜਿਹੜੇ
ਅੱਛਾ ਜੀ।
ਹੂੰ।
ਨਾਲ ਦੋ ਮੁੰਡੇ ਸੀਗੇ ਉਹ ਵੀ ਜਗਰਾਉਂ ਦੇ ਸੀਗੇ?
ਜਗਰਾਉਂ ਦੇ ਹੀ ਆ ਕਿਤੇ ਪੰਜ ਨੰਬਰ ਚੁੰਗੀ ਸਾਈਡ ਦੇ ਦੱਸਦੇ ਆ।
ਅੱਛਾ ਅੱਛਾ।
ਅੱਛਾ ਜੀ।
ਉਹ ਪਹਿਲਾਂ ਇਹਨਾਂ ਦੇ ਨਾਲ ਘਰੇ ਆਉਣ ਜਾਣ ਸੀ ਉਹਦਾ?
ਹਾਂ, ਆਉਣ ਜਾਣ ਹਾਂ ਕਾਫੀ ਸੀ ਇਹਨਾਂ ਦਾ ਆਪਸ ਵਿੱਚ, ਆਉਂਦੇ ਉੜਦੇ ਸੀ ਦੋ ਚਾਰੇ ਪੰਜੇ ਜਾਣੇ।
ਅੱਛਾ।
ਹਾਂਜੀ।
ਤੇ ਤੁਹਾਨੂੰ ਫਿਰ ਕਦੋਂ ਸ- ਉੱਥੇ ਜਾ ਕੇ ਪਤਾ ਲੱਗਿਆ ਮੌਤ ਦਾ?
ਮੈਂ ਉਦੋਂ ਉੱਥੇ ਜਾ ਕੇ ਪਤਾ ਲੱਗਿਆ, ਉਦੋਂ ਲੈ ਗਏ ਸੀ ਚੱਕ ਕੇ, ਸ਼ਾਇਦ ਹਸਪਤਾਲ ਲੈ ਕੇ ਗਏ ਹੁਣ, ਤੇ ਉਦੋਂ ਬਾਅਦ ਦਿਖਾਏ ਤਾਂ ਹੈ ਨਹੀਂ ਗੇ ਸਾਨੂੰ। ਹੁਣ ਤਾਂ ਵੀ ਬਿਆਨਬਾਜ਼ੀ ਹਜੇ ਹੋ ਰਹੀ ਆ ਤੇ ਤਿੰਨ ਜਣਿਆਂ ਦੀ ਹੋ ਗਈ ਆ, ਬਾਕੀ ਦੋ ਦੀ ਹਜੇ ਬਾਕੀ ਆ।
ਹਾਦਸੇ ਦੇ ਕਾਰਨ ਦਾ ਕੁਝ ਪਤਾ ਲੱਗਿਆ ਜੀ?
ਹਾਦਸੇ ਦੇ ਕਾਰਨ ਦਾ ਜੀ ਗੱਡੀ ਡਿਵਾਈਡਰ ਦੇ ਨਾਲ ਟਕਰਾਈ ਹੋਈ ਦੱਸਦੇ ਆ ਬਸ, ਬਾਕੀ ਹਜੇ ਕੋਈ ਨਹੀਂ ਪਤਾ ਹੈਗਾ ਵੀ ਕਿੰਨੀ ਸਪੀਡ ਸੀ ਗੱਡੀ ਦੀ, ਕਿਉਂ ਟਕਰਾਈ ਆ, ਕਿਵੇਂ ਹੋਈ ਆ।
ਕੋਈ ਤੁਹਾਨੂੰ ਸ਼ੰਕਾ ਵੀ ਆ ਕੋਈ ਵੀ ਕਿਤੇ ਕੋਈ ਹੋਰ ਵੀ ਘਟਨਾ ਹੋ ਸਕਦੀ?
ਨਹੀਂ, ਸ਼ੰਕਾ ਤਾਂ ਇਹਦੇ ਵਿੱਚ ਕੋਈ ਨਹੀਂ, ਇਕੱਠੇ ਗਏ ਨੇ ਇੱਥੋਂ ਅੱਜ ਦੇ ਕਿਹੜੇ ਦੇ ਦੁਪਹਿਰੇ ਗਏ ਨੇ, ਬਾਅਦ ਕਰਦੇ ਕਰਾਉਂਦੇ ਸ਼ਾਮ ਨੂੰ ਇੱਥੋਂ ਨਿਕਲੇ ਹੋਣਗੇ ਸੱਤ ਕੁ ਵਜੇ। ਹੋਈ ਕਿੱਦਾਂ ਵਾ ਇਹ ਹੁਣ ਜੇ ਤਾਂ ਕੋਈ ਬੱਚਾ ਦੱਸਦੇ ਵੀ ਜਿਉਂਦਾ ਹੁੰਦਾ ਫੇਰ ਹੀ ਆ, ਉਹ ਤਾਂ ਦੱਸਦੇ ਵੀ ਪੰਜ ਜਣੇ ਵਿੱਚ ਸੀ, ਪੰਜੇ ਜਣੇ ਡੈੱਡ ਆ।
ਠੀਕ ਹੈ ਜੀ।
ਹਾਂਜੀ।
ਮੇਰਾ ਨਾਮ ਗਗਨਦੀਪ ਹੈ ਜੀ।
ਅੱਛਾ, ਕੀ ਘਟਨਾ ਵਾਪਰੀ ਹੈ ਜੀ?
ਘਟਨਾ ਜੀ ਵਾਪਰੀ ਇਹ ਹੈ ਕਿ ਭਰਾ ਮੇਰਾ ਸ਼ਾਪਿੰਗ ਕਰਨ ਗਿਆ ਸੀਗਾ ਜੀ। ਸਾਢੇ ਅੱ- ਤੇ ਉਹ ਸੀਗੇ ਤਿੰਨ ਜਣੇ, ਇੱਥੋਂ ਘਰੋਂ ਗਏ ਜੀ।
ਕਿੰਨੇ ਜਣੇ ਸੀਗੇ? ਅੱਛਾ ਜੀ।
ਤੇ ਸਾਢੇ ਅੱਠ ਵਜੇ ਗਏ ਜੀ ਇੱਥੋਂ ਤੇ ਬਾਅਦ ਚੋਂ ਦਸ- ਸਾਢੇ ਦਸ ਵਜੇ ਤੱਕ ਗੱਲ ਹੋਈ ਆ, ਉਹ ਲੁਧਿਆਣੇ ਗਏ ਸ਼ਾਪਿੰਗ ਕਰਨ। ਇੱਥੋਂ ਤਿੰਨ ਜਣੇ ਗਏ ਜੀ ਤੇ ਗਾਂਹ ਕੁੜੀਆਂ ਦਾ ਪਤਾ ਨਹੀਂ ਸੀਗਾ ਜੀ ਵੀ ਉਹਨਾਂ ਨੇ ਕਿੱਥੋਂ ਲਿਆਂਦੇ ਆ, ਕਿੱਥੋਂ ਨਹੀਂ ਲਿਆਂਦੇ ਮਤਲਬ ਕਿ।
ਤੇ ਫਿਰ ਉਹਨਾਂ ਦਾ ਸਾਨੂੰ ਆਇਆ ਸੀਗਾ ਦੋ ਵਜੇ ਫੋਨ ਜੀ ਵੀ ਉਹਨਾਂ ਦੇ ਐਕਸੀਡੈਂਟ ਹੋ ਗਿਆ ਤੇ ਡੈਥ ਹੋ ਗਈ ਆ।
ਅੱਛਾ।
ਤੇ ਜਿਹੜੀ ਉਹਨਾਂ ਨੇ ਦੋ ਵਜੇ ਵਾਲੀ ਪਾਈ ਹੋਈ ਆ ਫੋਟੋ, ਉਹ 'ਚ ਗੱਡੀ ਸਾਫ਼।